ਮਾਝੇ ਦੇ ਮਝੈਲਾਂ ਦੀ ਕਬੱਡੀ ਹੁੰਦੀ ਵੱਖਰੀ। ਸੋ ਮੇਰੇ ਨਾਲ ਸ਼ਮਸ਼ੇਰ ਠੱਠਾ ਬਹੁਤ ਪਿਆਰਾ ਵੀਰ ਹੈ, ਬੋਲਾਂ ਦੀ ਸਾਂਝ ਪਾਵੇਗਾ।
ਦੋਵੇਂ ਟੀਮਾਂ ਜਿਹੜੀਆਂ ਖੇਡ ਗਰਾਊਂਡ ਦੇ ਵਿੱਚ, ਪੰਜਾਬ ਮਾਝੇ ਦੀ ਟੀਮ ਹੈ ਤੇ ਦੂਜੇ ਪਾਸੇ ਟੀਮ ਜਿਹੜੀ ਖੇਡ ਗਰਾਊਂਡ ਦੇ ਵਿੱਚ ਹੈ ਉਹ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੋਤਾ ਸਿੰਘ ਵਾਲਾ ਜ਼ਿਲ੍ਹੇ ਮੋਗੇ ਦੀ ਟੀਮ ਹੈ ਖੇਡ ਗਰਾਊਂਡ ਦੇ ਵਿੱਚ ਹੈ। ਆਪਾਂ ਕਹਿ ਲਈਏ ਕਿ ਇੱਕ ਪਾਸੇ ਮਾਲਵੇ ਦੀ ਟੀਮ ਹੈ ਤੇ ਦੂਜੇ ਪਾਸੇ ਖੇਡ ਗਰਾਊਂਡ ਦੇ ਵਿੱਚ ਟੀਮ ਜਿਹੜੀ ਖੇਡ ਰਹੀ ਹੈ ਉਹ ਮਾਝੇ ਦੀ ਟੀਮ। ਇੱਕ ਪਾਸੇ ਮਾਝਾ ਤੇ ਦੂਜੇ ਪਾਸੇ ਮਾਲਵਾ। ਮਾਲਵੇ ਤੇ ਮਾਝੇ ਦਾ ਇਹ ਮੈਚ ਮਿੱਤਰੋ, ਫਸ ਗਈਆਂ ਕੁੱਟੀਆਂ। ਬਾਹਰ ਬੈਠੇ ਲੋਕ ਗੱਲਾਂ ਇਹੀ ਕਰਦੇ ਕਿ ਟੀਮਾਂ ਦੋਵੇਂ ਚੰਗੀਆਂ। ਦੋਵੇਂ ਟੀਮਾਂ ਜਿਹੜੀਆਂ ਚੋਟੀ ਦੀਆਂ ਅੱਜ ਦੇ ਵਿੱਚ ਪੁੱਜੇ ਹੋਏ, ਧੰਨਵਾਦ ਹੈ। ਬੜੇ ਪਿਆਰੇ ਵੀਰ ਨੇ ਸਾਡੇ ਖੇਡ ਗਰਾਊਂਡ ਦੇ ਵਿੱਚ ਪੁੱਜੇ ਆ, ਵੀਰਾਂ ਦਾ ਧੰਨਵਾਦ ਹੈ। ਜਸ਼ਨ ਵਿਰਕ, ਸੁਖਮਨ ਜੌਲ, ਨਾਲ ਸਾਡਾ ਵੀਰ ਮੋਹਿਤ ਕਾਦੀਆਂ, ਰਾਜਾ ਡੇਰੀਵਾਲ ਤੇ ਜੋਬਨ ਵਿਰਕ ਕੈਨੇਡਾ। ਗੋਰਾ ਵੀਰ ਕਹਿੰਦਾ ਵੀਰ ਦਾ ਹੈਪੀ ਬਰਥਡੇ ਵੀ ਆ। ਵੀਰਾ ਤੈਨੂੰ ਢੇਰ ਸਾਰੀਆਂ ਮੁਬਾਰਕਾਂ। ਹੁਣ ਮੁਕਾਬਲਾ ਜਿਹੜਾ ਮੈਚ ਜਿਹੜਾ ਖੇਡ ਗਰਾਊਂਡ ਦੇ ਵਿੱਚ ਸ਼ੁਰੂ ਹੋਣ ਜਾ ਰਿਹਾ ਹੈ। ਪਰਲੇ ਪਾਸੇ ਟੀਮ ਜਿਹੜੀ ਖੇਡ ਗਰਾਊਂਡ ਦੇ ਵਿੱਚ ਚਲੀ ਗਈ ਆ, ਉਹ ਆ ਟੀਮ ਤੋਤਾ ਸਿੰਘ ਵਾਲੇ ਜ਼ਿਲ੍ਹੇ ਮੋਗੇ ਦੀ ਟੀਮ ਹੈ। ਆਹ ਉਰਲੇ ਪਾਸੇ ਟੀਮ ਖੇਡਦੀ ਹੈ ਸਾਊਂਡ ਵਾਲੇ ਪਾਸੇ ਪੰਜਾਬ ਲਾਈਨ ਕਬੱਡੀ ਕਲੱਬ ਮਾਝੇ ਦੀ, ਤੋਤਾ ਸਿੰਘ ਵਾਲਾ ਜ਼ਿਲ੍ਹਾ ਮੋਗਾ। ਆਪਾਂ ਮਾਲਵੇ ਵਾਲਾ ਨਹੀਂ, ਕੋਸਾ ਮਾਝੇ ਵਾਲਾ ਕਹਿੰਦੇ, ਬੜਾ ਮਾਣ ਹੈ ਮਾਝੇ ਦੀ ਧਰਤੀ ਨੇ ਤੁਹਾਨੂੰ ਦਿੱਤਾ, ਪ੍ਰਮਾਤਮਾ ਕਰੇ ਬਰਕਰਾਰ ਰਵੇ। ਪਹਿਲੀ ਕਬੱਡੀ ਪਾਉਣ ਦੇ ਲਈ ਖੇਡ ਗਰਾਊਂਡ ਦੇ ਵਿੱਚ ਵੇਖਾਂਗੇ ਨੌਜਵਾਨਾਂ।
ਸਿੱਖ ਸਰਦਾਰ ਗੱਭਰੂ ਖੀਰਾਂ ਵਾਲੀ ਪਿੰਡ ਹੈ, ਹਿੰਦਾ ਨਾਮ ਹੈ ਨੌਜਵਾਨ ਦਾ ਕਿ ਭਾਜੀ ਖੀਰਾਂ ਵਾਲੀ ਹੈ, ਕਬੱਡੀ ਵਿੱਚ ਅਖੀਰ ਕਰ ਗਿਆ ਹੈ। ਜਿਸ ਧਰਤੀ ਨੇ ਬਹੁਤ ਸਾਰੇ ਰੁਸਤਮ ਪੈਦਾ ਕੀਤੇ, ਇਹ ਹਿੰਦਾ ਖੀਰਾਂ ਵਾਲੀ ਹੈ। ਸਿਰ ਤੇ ਸਰਦਾਰੀ ਵੀ ਕਾਇਮ ਹੈ, ਨਾਲ ਕਬੱਡੀ ਵੀ ਕਾਇਮ। ਇੱਕ ਪਾਸੇ ਪਾਲਾ ਹਵੇਲੀਆਂ ਵਾਲਾ ਗਜਨ ਦਾ ਵੀਰ ਖੜਾ, ਨਾਲ ਬੱਲਾ ਕਠਿਆਲੇ ਵਾਲਾ, ਜਗਦੇਵ ਕਲਾਂ ਦਾ ਲੋਧੀ ਖੜਾ, ਸੰਨੀ ਆ ਡੇਰੇ ਬਾਬੇ ਨਾਨਕ ਦਾ, ਚਾਰੇ ਬੱਬਰ ਸ਼ੇਰ ਕਬੱਡੀ ਦੇ। ਆਹ ਨੌਜਵਾਨ ਪਾਲਾ ਡੇਰੇ ਬਾਬੇ ਨਾਨਕ ਵਾਲਾ, ਪਰ ਪੁਆਇੰਟ ਹਿੰਦਾ ਖੀਰਾਂ ਵਾਲੀਆ ਤੋਤਾ ਸਿੰਘ ਵਾਲੀ ਟੀਮ ਦੇ ਵਾਸਤੇ ਜੋੜਦਾ ਹੋਇਆ ਨੰਬਰ ਡੀਬੀ ਸਾਹਿਬ ਦੀ ਟੀਮ ਦੇ ਖਾਤੇ ਵਿੱਚ ਅੰਕ ਦਾ ਵਾਧਾ ਹੁੰਦਾ ਹੋਇਆ। ਆ ਸ਼ਿਕਾਰ ਮਾਸ਼ੀਆਂ ਦੀ ਧਰਤੀ ਹੈ, ਦੀਪ ਕਬੱਡੀ ਪਾਉਣ ਦੇ ਵਾਸਤੇ ਵਧਿਆ ਹੋਇਆ।
ਔਰ ਦੀਪ ਕਹਿੰਦੇ ਸ਼ਿਕਾਰ ਮਾਸ਼ੀ ਬਣਾ ਇੰਗਲੈਂਡ ਦੀਆਂ ਗਰਾਊਂਡਾਂ ਦੇ ਵਿੱਚ ਵੀ ਸੋਹਣਾ ਖੇਡਿਆ। ਔਰ ਸਾਹਮਣੇ ਚਾਰ ਜਾਫੀ ਖੇਡ ਮੈਦਾਨ ਦੇ ਵਿੱਚ ਹੈ। ਔਰ ਚੋਟੀ ਦੇ ਚਾਰ ਜਾਫੀਆਂ ਤੇ ਬੋਲ ਧਾਵਾ ਤੇ ਹਲਕਾ ਜਿਹਾ ਕਰ ਟੱਚ, ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਆਹ ਸਾਹਮਣੇ ਵੇਖਦਾ ਕਿ ਖੇਡ ਗਰਾਊਂਡ ਦੇ ਵਿੱਚ ਕਿਹੜੀ ਅਫਗਾਨਾ ਵਾਲਾ ਸਾਡਾ ਵੀ ਖੇਡ ਗਰਾਊਂਡ ਦੇ ਵਿੱਚ ਹੈ। ਲੰਡੀਆਂ ਜੀਪਾਂ ਮੈਸੀ ਟਰੈਕਟਰਾਂ ਦਾ ਜੇਤੂ ਨੌਜਵਾਨ ਖੇਡ ਗਰਾਊਂਡ ਦੇ ਵਿੱਚ ਵੀਰਾ ਕੋਟੀਆਂ ਕਹਿੰਦੇ ਸ਼ਮਸ਼ੇਰ ਵੀ ਖੇਡ ਮੈਦਾਨ ਦੇ ਵਿੱਚ ਹੈ। ਔਰ ਸਾਹਮਣੇ ਕਹਿੰਦੇ ਕੌਡੀ ਕੌਡੀ ਕਰਦਾ ਹੋਇਆ ਗੱਭਰੂ ਨੌਜਵਾਨ, ਪਾ ਵੇ ਨੌਜਵਾਨਾਂ ਵਿਆਸ ਵਾਲਿਆ ਕੌਡੀ।
ਇਹ ਬੂਲੇ ਨੰਗਲ ਵਾਲਾ ਅਰਪਣ ਘੋੜਾ ਕਬੱਡੀ ਪਾਉਣ ਲਈ ਵਧਿਆ ਹੋਇਆ, ਪਰ ਦੂਜੇ ਪਾਸੇ ਮੈਂ ਦੇਖਦਾ ਕਿ ਪਾਲਾ ਗੱਜਣ ਦਾ ਵੀਰ ਗਾਂਗੜਵਾ ਜੱਫਾ ਲਾ ਗਿਆ ਖੇਡ ਗਰਾਊਂਡ ਦੇ ਵਿੱਚ।
ਅਗਲੀ ਰੇਡ ਪਾਉਣ ਦੇ ਲਈ ਜੰਪ ਹੈ ਡੇਰੇ ਬਾਬੇ ਨਾਨਕ ਦੀ ਧਰਤੀ ਹੈ ਮੇਰੇ ਪੰਜਾਬੀ ਵੀਰੋ, ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ ਸਾਹਮਣੇ ਇੱਕ ਦਾ ਜ਼ੋਰ ਹਿਲਾਉਣਾ, ਇਹ ਭੇੜ ਨਿਸ਼ਾਨਾ ਦੇ ਫੜ ਕੇ ਦੇਖੋ ਕੁੱਲ ਜਵਾਨਾ। ਮੈਚ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲੇ ਪੱਟਾਂ ਦੇ ਵਿੱਚ ਜਾਨਾਂ, ਮੈਚ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲੇ ਪੱਟਾਂ ਦੇ ਵਿੱਚ ਜਾਨਾਂ। ਆ ਗੁਰਚਰਨ ਹੈ ਤੋਤਾ ਸਿੰਘ ਵਾਲਾ ਪਿੰਡ ਹੈ ਮੁੰਡੇ ਦਾ, ਜ਼ਿਲ੍ਹੇ ਮੋਗੇ ਦੀ ਧਰਤੀ, ਡੀਬੀ ਸਾਹਿਬ ਦਾ ਝੰਡਿਆ ਹੋਇਆ।
ਫਾਈਨਲ ਤੇ ਜਾਣੀ ਆ ਭਾਜੀ, ਖੜੇ ਹੋ ਜਾਓ।
ਇਸ ਸਮੇਂ ਰੇਡ ਪਾਉਣ ਲਈ ਵਧਿਆ, ਖੱਬੀ ਖੱਬੀ ਤੇ ਪੱਟ ਮੁਗਦਰਾ ਵਰਗੇ ਡੌਲੇ ਬੱਬਰ ਸ਼ੇਰ ਦੇ ਸਾਹਮਣੇ ਚਾਰ ਜਾਫੀ ਨੇ, ਚਾਰੇ ਬਹਾਰ ਕਬੱਡੀ ਖਿਡਾਰੀ, ਬੱਲਾ ਕਠਿਆਲੇ ਵਾਲਾ। ਪੁਆਇੰਟ ਪੁਆਇੰਟ ਰੇਡਰ ਦੇ ਖਾਤੇ ਵਿੱਚ ਜੋੜਦਾ ਹੋਇਆ ਤੋਤਾ ਸਿੰਘ ਵਾਲੀ ਟੀਮ ਦੇ ਵਾਸਤੇ, ਡੀਬੀ ਸਾਹਿਬ ਦੀ ਟੀਮ ਦੇ ਵਾਸਤੇ। ਅਗਲੀ ਰੇਡ ਪਾਉਣ ਦੇ ਲਈ ਲੰਡੀ ਜੀਪ ਦਾ ਜੇਤੂ, ਮੈਸੀ ਟਰੈਕਟਰ ਦਾ ਜੇਤੂ ਸਰਦਾਰ ਗੁਰਪਿੰਦਰ ਸਿੰਘ ਬੋਪਾ ਰਾਏ ਦਾ ਪੁੱਤ, ਵੀਰਾਕੋਟ ਦੀ ਧਰਤੀ ਹੈ, ਦਲਸ਼ੇਰ ਸਿੰਘ ਨਾਮ ਹੈ, ਅਮਰ ਸ਼ਹੀਦ ਬਾਬਾ ਮਹਿਤਾਬ ਸਿੰਘ ਦੀ ਧਰਤੀ ਹੈ। ਪੰਜ ਤੋਂ ਛੇ ਸਤੰਬਰ ਨੂੰ ਵੱਡਾ ਸਾਲਾਨਾ ਸ਼ਹੀਦੀ ਜੋੜ ਮੇਲਾ ਗੁਰਦੁਆਰਾ ਮੜਾ ਸਾਹਿਬ ਦੀ ਧਰਤੀ ਤੇ ਅਮਰ ਸ਼ਹੀਦ ਬਾਬਾ ਮਹਿਤਾਬ ਸਿੰਘ ਜੀ ਭੰਗੂ, ਬਾਬਾ ਸੁੱਖਾ ਸਿੰਘ ਜੀ ਮਾੜੀ ਕੰਬੋਕੇ, ਬਾਬਾ ਨੱਥਾ ਖਹਿਰਾ ਜੀ, ਇਹਨਾਂ ਦੀ ਯਾਦ ਦੇ ਵਿੱਚ ਹੋਵੇਗਾ। ਲਓ ਰੇਡ ਪਾਉਣ ਲਈ ਸਰਦਾਰ ਗੁਰਪਿੰਦਰ ਸਿੰਘ ਬੋਪਾ ਰਾਏ ਦਾ ਘਰ ਦਾ ਵਾਰਸ। ਆਓ ਦੇਖਾਂਗੇ ਦਲਸ਼ੇਰ ਵੀਰਾ ਕੋਟੀਆ ਵਧਿਆ ਹੋਇਆ, ਇੱਕ ਪਾਸੇ ਬਲਜੀਤ ਹੈ, ਆਓ ਦੂਜੇ ਪਾਸੇ ਦੀਪਾ। ਲੀਲਾ ਮੇਘ ਸਿੰਘ ਦੀ ਧਰਤੀ, ਪਰ ਬਿੱਕਰ ਭੰਡੇਰ ਇਸ਼ਾਰਾ ਕਰਦਾ ਕਿ ਨੰਬਰ ਵੀਰਾ ਕੋਟੀਏ ਸ਼ੇਰੇ ਨੇ ਆਪਣੀ ਟੀਮ ਦੇ ਖਾਤੇ ਵਿੱਚ ਪੰਜਾਬ ਲਾਇਨਸ ਕਬੱਡੀ ਕਲੱਬ ਮਾਝੇ ਵਾਸਤੇ ਜੋੜ ਦਿੱਤਾ। ਅਗਲੀ ਰੇਡ ਪਾਉਣ ਲਈ ਬੁਲਟ ਹੈ ਤੋਤਾ ਸਿੰਘ ਵਾਲਾ ਪਿੰਡ ਮੇਰੇ ਪੰਜਾਬੀ ਵੀਰੋ, ਪਈ ਹੋਈ ਰੇਡ ਮੁੰਡੇ ਦੀ।
ਆਓ ਸਾਹਮਣੇ ਕਹਿੰਦੇ ਤੋਤਾ ਸਿੰਘ ਵਾਲੇ ਪਿੰਡ ਦਾ ਗੱਭਰੂ ਨੌਜਵਾਨ ਆਹ ਕੌਡੀ ਪਾਉਂਦੇ ਲਈ ਮੋਗੇ ਵਾਲਾ ਵਧਿਆ ਹੋਇਆ ਨੌਜਵਾਨ ਹੈ। ਚਾਰ ਜਾਫੀ ਤਿਆਰ ਬਰ ਤਿਆਰ, ਪੱਟਾਂ ਦੇ ਉੱਪਰ ਵੱਜਦੀਆਂ ਥਾਪੀਆਂ। ਆਹ ਸਰੀ ਹੜੇਰਾ ਬਾਬਾ ਨਾਨਕ ਵਾਲਾ ਕਰਾਊ। ਬੱਲੇ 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 ਬੱਲੇ। ਆਓ ਸਾਲ ਭਿੜ ਪਏ ਦਰਸ਼ਕ ਵੀਰੋ, ਮਾਰੋ ਤਾੜੀ ਕਿ ਵਿੱਚ ਗਈ ਦੇ ਹੋ ਗਏ ਟਾਕਰੇ, ਖੜ ਕੇ ਬਾਹੋਂ ਫੜ ਕੇ ਭੱਜ ਜਾਵੇ ਮਿੱਤਰਾ ਟਕੂਏ ਦੇ ਟਕੂਆ, ਖੜ ਕੇ ਤਾੜੀ ਵੱਜਣੀ ਚਾਹੀਦੀ ਹੈ। ਆਓ ਸਾਹਮਣੇ ਗੱਡੀ ਪੁੱਜ ਗਈ ਸਟੇਸ਼ਨ ਤੇ, ਪਰਾਂ ਹੋ ਜਾ ਵੇ ਬਾਬੂ ਮੈਨੂੰ ਮਈਆ ਵੇਖਣ ਦੇ। ਪੁਆਇੰਟ ਹੈ ਰੇਡਰ ਦੇ ਖਾਤੇ ਵਿੱਚ, ਭਿੰਦੇ ਦੀ ਰੇਡ ਪੈਂਦੀ ਹੈ। ਉਧਰ ਸਾਡੇ ਕਾਰਜ ਸਰਪੰਚ ਜੀ ਮਨਦੀਪ ਤਰਸੀਕਾ ਤੇ ਨਾਲ ਸਾਡਾ ਜੋਧਾ ਤਰਸੀਕਾ ਤਿੰਦਰ ਸੰਧੂ ਮਹਾਂਵੀਰ ਸਰਪੰਚ ਜੀ ਉਹਨਾਂ ਵੱਲੋਂ, ਨਾਲ ਆਗਿਆਪਾਲ ਵੀਰ ਹੈ। ਵੀਰ ਕਹਿੰਦਾ ਕਿ ਸੁਖਦੇਵ ਬੋਪਾਰਾਏ ਦਾ ਇੱਕ ਜੱਫਾ ਜਿਹੜਾ ਦੋ ਹਜ਼ਾਰ ਦਾ ਹੋਵੇਗਾ। ਔਰ ਸਾਹਮਣੇ ਮਹਿੰਦੀਆਂ ਵਾਲਾ ਭਿੰਦਾ ਕਹਿੰਦੇ ਇੱਕ ਲੱਖਾਂ ਜਿਹਾ ਪੁਆਇੰਟ ਆਪਣੀ ਟੀਮ ਦੇ ਖਾਤੇ ਦੇ ਵਿੱਚ ਜੋੜ ਦਿੱਤਾ ਨੌਜਵਾਨ ਨੇ। ਅਗਲੀ ਕਬੱਡੀ ਫਿਰ ਕਹਿੰਦੇ ਮੋਗੇ ਦੀ ਟੀਮ ਵੱਲੋਂ।
ਮੋਗੇ ਦੀ ਟੀਮ ਹੈ ਭਿੰਡਰ ਕਲਾਂ ਪਿੰਡ, ਰਮਣਾ ਭਿੰਡਰ ਕਬੱਡੀ ਪਾਉਣ ਲਈ ਵਧਿਆ ਹੋਇਆ, ਜਿੱਥੋਂ ਦੇ ਕਹਿੰਦੇ ਬੰਤੇ ਵਰਗੇ, ਬਿੱਲੇ ਵਰਗੇ ਬਹੁਤ ਵੱਡੀ ਕਬੱਡੀ ਖੇਡ ਗਏ। ਇਹ ਮਾਲਵੇ ਦੀ ਧਰਤੀ ਦਾ ਜ਼ਿਲ੍ਹੇ ਮੋਗੇ ਵਾਲਾ ਕਬੱਡੀ ਪਾ ਰਿਹਾ, ਪਰ ਪੁਆਇੰਟ ਬੱਲਾ ਕਠਿਆਲੇ ਵਾਲਾ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਗਿਆ। ਪਿਛਲੇ ਸਾਲ ਨੇ ਯੂਰਪ ਵਿੱਚ ਬਹੁਤ ਤਗੜੇ ਜੱਫੇ ਲਾਏ ਹੈ। ਇਹ ਕਠਿਆਲੇ ਵਾਲਾ ਬੱਲਾ, ਆਹ ਮੁੰਡਾ ਕੀੜੀ ਫਗਾਨਾ ਪਿੰਡ ਹੈ।
ਸਾਬਾ ਨਾਮ ਹੈ, ਰਿੰਕੂ ਸਮਰੇ ਹੁਣੀ ਮਾਣ ਕਰਦੇ ਆ, ਸੋਨੀ ਪੱਠਲੇ ਹੁਣੀ ਮਾਣ ਕਰਦੇ। ਰਾਇਲ ਸਪੋਰਟਸ ਕਲੱਬ ਵੱਲੋਂ ਬਹੁਤ ਲੰਮਾ ਸਮਾਂ ਖੇਡਿਆ। ਔਰ ਸਾਹਮਣੇ ਰੇਡ ਪਈ ਹੋਈ ਸਾਬੇ ਦੀ ਕਬੱਡੀ ਹੈ, ਸਾਹਮਣੇ ਕੀਪਾ ਲੀਲਾ ਮੇਘ ਦੀ ਧਰਤੀ ਹੈ। ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਇਹ ਗੱਭਰੂ ਜੋੜਦਾ ਹੋਇਆ, ਜ਼ਿਲ੍ਹੇ ਮੋਗੇ ਦੇ ਵਾਸਤੇ ਨੰਬਰ ਜੋੜ ਗਿਆ। ਆ ਖੀਰਾਂ ਵਾਲੀ ਹਿੰਦਾ ਵੱਧ ਕੇ ਸ਼ਮਸ਼ੇਰ ਪਾ ਬਾਦ ਮੰਡੀ।
ਆਓ ਖੀਰਾ ਬਣਿਆ ਹਿੰਦਾ, ਕਹਿੰਦੇ ਉੱਚਾ ਲਾਮਾ ਗੱਭਰੂ ਦੀ ਉੱਚੀ ਲੰਮੀ ਹੇਕ ਹੈ। ਆ ਫੜੀ ਨੀ ਮਾਏ ਪੂਣੀਆਂ, ਮੈਨੂੰ ਮੁੰਡਾ ਲੈਣ ਦੇ ਵੇਖ। ਆ ਸਾਹਮਣੇ ਕਹਿੰਦੇ ਨੌਜਵਾਨ ਹਿੰਦਾ, ਇਹ ਖੀਰਾ ਵਾਲੀਆ ਕੌਡੀ ਕੌਡੀ ਕਰਦਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਅੱਜ ਕਹਿੰਦੇ ਰੌਣਕਾਂ ਮਾਂਗੇ ਸਰਾਏ ਪਿੰਡ ਦੀ ਧਰਤੀ ਤੇ ਹੈ ਤੇ ਕੱਲ ਨੂੰ ਕਹਿੰਦੇ ਮਜੀਠੇ ਦੇ ਕੋਲ ਸੋਹੀਆਂ ਦੇ ਲਾਗੇ ਮੱਜੂਪੁਰ ਦੀ ਧਰਤੀ ਤੇ ਕਹਿੰਦੇ ਚਾਰ ਇੰਟਰਨੈਸ਼ਨਲ ਕਬੱਡੀ ਕਲੱਬਾਂ ਖੇਡਣਗੇ, ਦੁਨੀਆ ਦੇ ਸੁਪਰਸਟਾਰ ਖੇਡਣੇ ਆ।
ਉਹ ਗੱਲ ਵਧੀਆ ਦੀ ਨਹੀਂ ਯਾਰ ਹੁੰਦੀ। ਤੂੰ ਤੇ ਹਰ ਇੱਕ ਚੀਜ਼ ਦਾ ਤੱਤ ਕੱਢਦਾ, ਤੱਤ ਨਾ ਕੱਢਿਆ ਕਰ।
ਆ ਚੱਲਿਆ ਮੀਰਾ ਕੋਟੀਆ, ਇਹ ਸੁਖਮਨ ਚੋਲਾ ਸਾਹਿਬ ਦੇ ਭੁਲੇਖੇ ਪਾਉਂਦਾ ਹੈ। ਆ ਗੱਭਰੂ ਨੌਜਵਾਨ ਕਹਿੰਦੇ ਕੌਡੀ ਪਾਉਣ ਦੇ ਲਈ ਕਮਲ, ਇਹ ਕੌਡੀ ਪਾਉਂਦਾ ਨੌਜਵਾਨ, ਕੌਡੀ ਕੌਡੀ ਕਰਦਾ, ਕੌਡੀ ਦਾ ਮੁੱਲ ਪਾਵੀਂ, ਕਿਤੇ ਕੌਡੀਆਂ ਦੇ ਭਾਅ ਨਾ ਵਿਕ ਜਾਵੀਂ।
ਥੋੜਾ ਨੌਲੇਜ ਰੱਖ ਕਮੈਂਟਰੀ ਦੀ, ਕੀ ਕਰਨ ਉੱਥੇ ਤੂੰ। ਮੈਂ ਕੀ ਟਰਾਈਆਂ ਕਰਦਾ, ਟਰਾਈਆਂ ਫਿਰਦੀ ਮੇਰਾ ਕੁੜੀ ਨੇ ਨਹੀਂ ਮਾਰੀਆਂ ਟਰਾਈਆਂ ਤੂੰ ਕੋਈ।
ਆਓ ਸਾਹਮਣੇ ਵੇਖਾਂਗੇ ਜਾਫੀ ਲੱਗੇ ਜੱਫਾ ਲਾਉਣ, ਹਾਲੀ ਚੁਗਾਮੇ ਵਾਲਾ ਕਰਦਾ ਕੋਸ਼ਿਸ਼, ਪਰ ਪੁਆਇੰਟ ਦੇਖਾਂਗੇ ਵਿਕਰ ਪੰਧੇਰ ਜੀ ਫੈਸਲਾ ਕਰ ਗਿਆ ਹੈ।
ਤੂੰ ਤਾਂ ਮੈਂ ਤਾਂ ਸਾਰ ਤੇਰੇ ਮੂੰਹ ਨੇ ਲਾਉਂਦਾ। ਉਹ ਤੇਰੇ ਮੈਚ ਦੀ ਗੱਲ ਆ।
ਕੁੱਲਾ ਖਾਲਸਤਾਨੀ ਮਾਂਗੇ ਸਰਾਏ ਵਾਲਾ ਵੱਡਾ ਵੀਰ ਤੇ ਵਿਕਰ ਪੰਧੇਰ ਫੈਸਲਾ ਕਰਦੇ ਆ।
ਤੂੰ ਕੱਲ ਮੇਰੀ ਗੱਲ ਆ, ਤੈਨੂੰ ਮੈਂ ਪਿਆਰ ਨਾਲ ਕਹਿ ਰਿਹਾ ਯਾਰ, ਵੱਡਾ ਤੂੰ ਕਮੈਂਟਰ ਬਣਿਆ ਆ।
ਅਗਲੀ ਕਬੱਡੀ ਖੇਡ ਦੇ ਮੈਦਾਨ ਦੇ ਵਿੱਚ ਬੋਲ ਹਰਜੀਤ ਵੀਰ ਦੇ।
ਲਓ ਸਾਹਮਣੇ ਬੂਲੇ ਰੰਗ ਵਾਲਾ ਹਰ ਘੋੜਾ, ਕਿ ਤਿੰਨੋਂ ਮਿੱਤ ਕਿਸੇ ਦੇ ਨਾਲ ਸੱਪ ਤਲਵਾਰ ਤੇ ਮਿੱਤਰੋ ਘੋੜਾ, ਤਿੰਨੋਂ ਚੀਜ਼ਾਂ ਬੁਰੀਆਂ ਨੇ, ਚੋਰੀ ਯਾਰੀ ਰੀੜ ਦਾ ਫੋੜਾ, ਤਿੰਨੋਂ ਮੁੱਲ ਵਿਕਦੇ ਨੇ, ਤਾਕਤ ਇਲਮ ਤੇ ਪੁੱਤਰ ਪਿਆਰੇ, ਤਿੰਨੋਂ ਚੜ੍ਹ ਛਿਪਦੇ ਨੇ ਸੂਰਜ ਚੰਦ ਅੰਬਰ ਦੇ ਤਾਰੇ, ਤਿੰਨੋਂ ਚੜ੍ਹ ਛਿਪਦੇ ਨੇ ਸੂਰਜ ਚੰਦ ਅੰਬਰ ਦੇ ਤਾਰੇ।
ਪਰ ਨਿਰਾ ਪੂਰਾ ਦਿਮਾਗ ਪੁੱਠਾ ਨਹੀਂ ਰੱਖੀਦਾ, ਸਿੱਧਾ ਵੀ ਹੋ ਜਾਂਦਾ ਆ, ਸਿੱਧਾ ਵੀ ਹੋ ਜਾਂਦਾ ਆ। ਸੀਨੀਅਰ ਕੀ ਭਰਾ, ਮੈਂ ਨਹੀਂ ਜਿੰਨੇ ਜੋਗਾ ਤੂੰ ਵੀ ਉਹਨੇ ਜੋਗਾ ਰਿਹਾ ਕਰ।
ਘੋੜਾ ਬੂਲੇ ਨੰਗਲ ਵਾਲਾ ਨੰਬਰ ਜੋੜਦਾ ਹੋਇਆ।
ਤੂੰ ਵੀ ਉਸਤਾਦ ਮੈਚ ਨਹੀਂ ਤੂੰ ਦੇਣ ਡਿਆ।
ਆ ਸ਼ਿਕਾਰ ਵਾਸ਼ੀਆਂ ਪਿੰਡ ਹੈ, ਇੰਗਲੈਂਡ ਦੀ ਧਰਤੀ ਤੇ ਖੇਡਿਆ।
ਉਹਨੇ ਤਾਂ ਕਹਿਣਾ ਹੀ ਇੱਧਰ ਆ, ਇੱਧਰ ਆ, ਇੱਥੇ ਆ।
ਸਾਹਮਣੇ ਦੀਪੇ ਨੂੰ ਹੋਇਆ ਟੱਚ ਤੇ ਪੁਆਇੰਟ ਇਹ ਦੀਪ ਸ਼ਿਕਾਰਾਂ ਵਾਲਾ ਆਪਣੀ ਟੀਮ ਦੇ ਖਾਤੇ ਵਿੱਚ ਨੰਬਰ ਜੋੜਦਾ ਹੋਇਆ। ਬਲਕਾਰੇ ਦੀਆਂ ਜਿੱਥੋਂ ਗੱਲਾਂ ਚੱਲਦੀਆਂ ਨੇ, ਕੰਤੇ ਵਰਗੇ, ਯੋਤੇ ਵਰਗੇ, ਕੁਲਦੀਪ ਵਰਗੇ ਮਹਾਨ ਕਬੱਡੀ ਦੇ ਖਿਡਾਰੀ, ਭਜੇ ਵਰਗੇ।
ਨਹੀਂ ਉਸਤਾਦ ਜੀ, ਉਹ ਮੈਂ ਮੈਂ ਉਹਨੂੰ ਕਹਿਣਾ ਕੰਟਰੋਲ ਚ ਬੋਲੇ।
ਆਹ ਨੌਜਵਾਨ ਗੁਰਚਰਨ ਹੈ, ਤੋਤਾ ਸਿੰਘ ਵਾਲੇ ਦੀ ਧਰਤੀ ਹੈ ਮੇਰੇ ਪੰਜਾਬੀ ਵੀਰੋ।
ਜਦੋਂ ਮਾਈਂਡ ਆਪਣਾ ਗਲਤੀ ਰੱਖਣਾ ਤੇ ਫਿਰ ਗਲਤੀ ਦਿਮਾਗ 'ਚ ਆਉਣਾ ਆ।
ਸਾਹਮਣੇ ਪਾਈ ਹੋਈ ਰੇਡ ਹੈ, ਚਾਰ ਨੰਬਰ ਸ਼ੇਰ ਇੱਕ ਪਾਸੇ ਸੱਤੂ ਹੈ, ਸੁਰਤਪੁਰ ਦੀ ਧਰਤੀ ਸ਼ੇਰਪੁਰ ਦੇ। ਆਓ ਦੂਜੇ ਪਾਸੇ ਦੇਖਾਂਗੇ ਸੰਨੀ ਹੈ, ਡੇਰੇ ਬਾਬੇ ਨਾਨਕ ਵਾਲਾ।
ਯਾ ਤੇਰੇ ਨਾਲ ਵੱਧ ਤਜਰਬਾ ਕਮੈਂਟਰੀ ਦਾ।
ਆਹ ਡੇਰੇ ਵਾਲਾ ਸੰਨੀ, ਇਹ ਨਿਊਜ਼ੀਲੈਂਡ ਖੇਡਿਆ। ਆਹ ਬੱਲੇ ਬੱਲੇ ਕਮਾਈ ਹੋਏ ਪਾਉਣੇ, ਇੱਕ ਪਾਸੇ ਧਾਵੀ, ਦੂਜੇ
ਜਿਹੜੇ ਬੰਦੇ ਦਾ ਅਜੇ ਤੱਕ ਰਿਦਮ ਨਹੀਂ ਬਣਿਆ, ਉਹ ਕਾਹਦੀ ਕਮੈਂਟਰੀ ਕਰਨ ਡਿਆ ਵਾ?
ਹੈ
ਤੂੰ ਤੇ ਡਾਂਡੇ ਮਿੰਡੇ ਭੱਜੀ ਜਾਣ ਡਿਆ ਵਾ।
ਪਾਸੇ ਜਾਫੀ, ਪਰ ਪੁਆਇੰਟ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ।
ਡਾਂਡੇ ਮਿੰਡੇ ਇਦਾਂ ਭੱਜਣਾ ਪੈਂਦਾ ਆ।
ਅਗਲੀ ਰੇਡ ਜੰਪ ਡੇਰਾ ਬਾਬਾ ਨਾਨਕ ਤੇ ਬੋਲ ਸ਼ਮਸ਼ੇਰ ਦੇ
ਤੇਰਾ ਬਾਅਦ ਮੈਂ ਗੱਲ ਕਰਕੇ ਕਮੈਂਟਰ ਸਾਹਮਣੇ ਪੁੱਛਣਾ ਭਲਾ ਕੀ
ਪੁੱਛ ਲਾ।
ਹੋਣਗੇ।
ਟਰਾਈਆਂ ਕੀ ਹੁੰਦੀਆਂ ਵਾਲਾ।
ਡੇਰਾ ਬਾਬਾ ਨਾਨਕ ਦਾ ਕਹਿੰਦੇ ਜੱਪ ਕੌਡੀ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਹੈ।
ਤੂੰ ਤਾਂ ਮੈਚ ਦੀ ਬੇਇੱਜ਼ਤੀ ਕਰੀ ਜਾਂਦੇ ਆ, ਵੱਡਾ ਤੂੰ ਕਮੈਂਟਰ ਆਇਆ।
ਡੇਰੇ ਬਾਬੇ ਨਾਨਕ ਦੇ ਕਹਿੰਦੇ ਗੱਲਾਂ ਪਾਲੇ ਦੀਆਂ, ਗੱਲਾਂ ਸਨੀ ਦੀਆਂ, ਗੱਲਾਂ ਗੱਜਣ ਦੀਆਂ ਚੱਲਦੀਆਂ।
ਦਿਮਾਗ ਸਿੱਧਾ ਰੱਖਿਆ ਕਰ, ਐਂ ਕਾਹਤੋਂ ਕਰਦਾ?
ਆਹ ਸਾਹਮਣੇ ਕਹਿੰਦੇ ਲਾਲੀ ਦੇ ਨਾਲ ਕਰਦਾ ਮੁਕਾਬਲਾ ਤੇ ਜੱਪ ਡੇਰਾ ਬਾਬਾ ਨਾਨਕ ਵਾਲਾ ਇੱਕ ਲੱਖਾਂ ਦੇ ਪੁਆਇੰਟ ਆਪਣੀ ਟੀਮ ਦੇ ਲਈ ਜੁੜ ਗਿਆ ਹੈ।
ਕਬੱਡੀ ਆ।
ਉਧਰ ਇਸੇ ਇਲਾਕੇ ਦਾ ਬੜਾ ਮਸ਼ਹੂਰ ਪਿੰਡ ਹੈ ਤਲਵੰਡੀ ਦਸੌਂਧਾ ਸਿੰਘ, ਜਿੱਥੇ ਉੱਨੀ ਅਕਤੂਬਰ ਨੂੰ ਪੰਜਾਬ ਦੀਆਂ ਨਾਮਵਰ ਚਾਰ ਇੰਟਰਨੈਸ਼ਨਲ ਕਬੱਡੀ ਅਕੈਡਮੀਆਂ ਦੇ ਮੈਚ ਹੋਣਗੇ।
ਤੂੰ ਨਾ ਮੇਰੀ ਗੱਲ ਵੱਡਾ
ਤਲਵੰਡੀ ਦਸੌਂਧਾ ਸਿੰਘ ਦੀ ਧਰਤੀ ਤੇ ਉੱਨੀ ਅਕਤੂਬਰ ਨੂੰ ਵੱਡਾ ਖੇਡ ਮੇਲਾ ਹੈ। ਸੋਨੂ ਵੀਰ ਜੀ ਤੇ ਨਾਲ ਸਾਡੇ ਮਨਿੰਦਰ ਹੋਰੀ, ਜੁਗਰਾਜ ਹੋਰੀ, ਖੁੱਲੇ ਸੱਦੇ ਪੱਤਰ ਨੇ ਸਾਰੇ ਵੀਰਾਂ ਵੱਲੋਂ ਕਿ ਹਮ ਹਮਾ ਕੇ ਪੁੱਜੇ ਉੱਨੀ ਅਕਤੂਬਰ ਨੂੰ। ਆਹ ਸਾਹਮਣੇ ਵੇਖਾਂਗੇ ਅੱਜ ਦਾ ਦਿਨ। ਬੱਲੇ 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 ਬੱਲੇ। ਉਹ ਤਾੜੀਆਂ ਮਾਰਦਿਆ ਕਰੋ ਦਰਸ਼ਕ ਵੀਰੋ, ਤਾੜੀਆਂ ਮਾਰਦਿਆ ਕਰੋ। ਮੀਰਾ ਕੋਟੀਆ, ਕਬਲ ਮੀਰਾ ਕੋਟੀਆ ਦੀਆਂ ਤਿੰਨ ਰੇਡਾਂ ਜਿਹੜੀਆਂ ਨੇ ਉਹ ਮਿੱਤਰਾ ਦੋ ਹਜ਼ਾਰ ਵੀ ਜਸਕਰਨ ਕੈਨੇਡਾ ਤੇ ਰਾਜਾ ਕੈਨੇਡਾ ਵੱਲੋਂ ਹੋਣਗੇ। ਹਰਜੀਤ ਵੀਰੇ, ਰੱਖੀ ਨੋਟ।
ਲਓ ਸਾਹਮਣੇ ਦੇਖਦੇ ਇੱਕ ਪਾਸੇ ਵੀਰਾਂ ਕੋਟੀਆਂ ਤੇ ਸ਼ੇਰ ਕਬੱਡੀ ਪਾਉਣ ਲਈ ਵਧਿਆ ਹੋਇਆ। ਆਓ ਸ਼ੇਰੇ ਦੀ ਰੇਡ ਤੇ ਪੱਟੀ ਵਾਲਾ ਬਲਜੀਤ ਆ। ਆਓ ਬਾਲੇ ਸਿੱਖ ਸਰਦਾਰ ਗੱਭਰੂ ਬੱਬਰ ਸ਼ੇਰ ਕਬੱਡੀ ਦੇ ਕਿ ਡੌਲਿਆਂ ਤੇ ਪੈਂਦੀਆਂ ਛੱਲੀਆਂ ਪੱਟ ਪਾ ਹੁੰਦੇ ਆ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਇਹ ਧਰਤ ਮੇਰੇ ਪੰਜਾਬ ਦੀ, ਇੱਥੇ ਸ਼ੇਰ ਹੀ ਪੈਦਾ ਹੁੰਦੇ ਆ। ਰਮਣੇ ਭਿੰਡਰ ਦੀ ਕਬੱਡੀ ਆ, ਸਾਹਮਣੇ ਚਾਰ ਬੱਬਰ ਸ਼ੇਰ ਆ। ਕੌਣ ਅੱਗੇ ਵੱਧ ਕੇ ਜੱਫੇ ਦੀ ਗੱਲ ਕਰਦਾ? ਇੱਕ ਪਾਸੇ ਲੋਤੀ ਹੈ ਜਗਦੇਵ ਕਲਾਂ ਦਾ, ਪਰ ਪੁਆਇੰਟ ਰਮਣਾ ਭਿੰਡਰ ਆਪਣੀ ਟੀਮ ਤੋਤਾ ਸਿੰਘ ਵਾਲਾ, ਸ਼ਹੀਦ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਤੋਤਾ ਸਿੰਘ ਵਾਲਾ ਇੱਕ ਇੱਕ ਦਾ ਵਾਧਾ ਕਰਦਾ ਹੋਇਆ। ਆਹ ਨੌਜਵਾਨ ਭਿੰਦਾ ਮਿਆਦੀਆਂ ਵਾਲਾ ਬਾਬੇ ਬਲਦੇਵ ਦਾ ਝੰਡਾ ਹੋਇਆ ਕਬੱਡੀ ਪਾ ਰਿਹਾ। ਯੋਧੇ ਦਾ ਵੀਰ ਆ, ਯੋਧਾ ਕੈਨੇਡਾ ਰਹਿੰਦਾ, ਭਿੰਦਾ ਮਾਝੇ ਦੀ ਧਰਤੀ ਦੇ। ਆਓ ਦੇਖਾਂਗੇ ਖੇਡ ਕਬੱਡੀ ਵਿੱਚ ਵੱਖਰੇ ਰੰਗ ਬਣਦਾ। ਇੱਕ ਪਾਸੇ ਗੱਗੀ ਆ ਚੱਕ ਦੇ ਸਰਾਜ ਵਾਲਾ, ਪਰ ਪੁਆਇੰਟ ਭਿੰਦਾ ਮਿਆਦੀਆਂ ਵਾਲਾ ਆਪਣੀ ਟੀਮ ਪੰਜਾਬ ਲਓ ਇਸ ਕਬੱਡੀ ਕਲੱਬ ਮਾਝੇ ਵਾਸਤੇ ਜੋੜਦਾ ਹੋਇਆ। ਅਗਲੀ ਰੇਡ ਹਿੰਦਾ ਖੀਰਾ ਵਾਲੀ ਆ ਗਿਆ।
ਜਿੱਦਾਂ ਖੀਰਾ ਵਾਲੀ ਖੇਡ ਗਰਾਊਂਡ ਦੇ ਵਿੱਚ ਕੌਡੀ ਕੌਡੀ ਕਰਦਾ ਹੋਇਆ ਨੌਜਵਾਨ ਹੈ। ਪਾ ਵੀ ਗੱਭਰੂ ਨੌਜਵਾਨਾਂ ਕਬੱਡੀ, ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ। ਸੱਤੂ ਹੈ ਸ਼ੇਰਪੁਰੀਆ, ਸਨੀ ਹੈ ਡੇਰਾ ਬਾਬਾ ਨਾਨਕ ਦਾ ਬੱਲਾ ਖਟਿਆਲੇ ਵਾਲਾ। ਆਹ ਨੌਜਵਾਨ ਕਹਿੰਦੇ ਸਨੀ ਹੈ ਡੇਰਾ ਬਾਬਾ ਨਾਨਕ ਵਾਲਾ ਤੇ ਹਿੰਦਾ ਇੱਕ ਲੱਖਾਂ ਜਿਹਾ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੋੜਿਆ। ਖੇਡਿਆ ਯੂਰਪ ਦੇ ਮੈਦਾਨਾਂ ਦੇ ਵਿੱਚ ਪਿਛਲੇ ਸਾਲ ਬਹੁਤ ਤਗੜਾ। ਇਹ ਸਾਬਾ ਕੀੜੀ ਅਫਗਾਨਾ ਵਾਲਾ, ਜ਼ਿਲ੍ਹੇ ਗੁਰਦਾਸਪੁਰ ਗਿਆ। ਗੱਭਰੂ ਨੌਜਵਾਨ ਕਬੱਡੀ ਪਾਉਂਦਾ ਹੈ। ਇਹ ਅੱਜ ਅੰਮ੍ਰਿਤਸਰ ਦੀ ਧਰਤੀ ਹੈ ਜਿੱਥੋਂ ਰਾਣੇ ਬੰਝ ਵਰਗੇ ਕਬੱਡੀ ਖੇਡੀ ਹੈ। ਉਹ ਇਲਾਕੇ ਦੀ ਆਹ ਗੱਲ ਕਰਦੇ ਅੱਜ ਖੇਡ ਦੇ ਮੈਦਾਨ ਦੇ ਵਿੱਚ, ਜਿੱਥੇ ਅੱਜ ਮਾਂਗੇ ਸਰਾਏ ਕਬੱਡੀ। ਆਹ ਗੱਭਰੂ ਨੌਜਵਾਨ ਬੱਲੇ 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 ਬੱਲੇ। ਦਰਸ਼ਕ ਵੀਰੋ, ਤਾੜੀ ਮਾਰਦੇ ਸਾਹਮਣੇ ਖੇਡ ਮੈਦਾਨ ਦੇ ਵਿੱਚ ਅਲੀ ਚੁਗਾਮੇ ਵਾਲਾ ਕਹਿੰਦੇ ਚੋਟੀ ਦਾ ਜੱਫਾ ਲਾ ਕੇ ਤੇ ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਜੁੜ ਗਿਆ। ਇਹ ਲੱਖਾਂ ਜਿਹਾ ਪੁਆਇੰਟ ਹੈ, ਇਹ ਗੱਭਰੂ ਨੌਜਵਾਨ ਤੋਤਾ ਸਿੰਘ ਵਾਲਾ ਦੀ ਟੀਮ ਦੇ ਖਾਤੇ ਵਿੱਚ ਜੁੜ ਗਿਆ। ਪਾ ਗੱਭਰੂ ਨੌਜਵਾਨ ਅਗਲੀ ਕਬੱਡੀ ਹਰਜੀਤ ਚੱਕ ਬੈਕ ਮੁੰਡੇ ਦੇ ਲਈ।
ਲਓ ਸਾਹਮਣੇ ਘੋੜਾ ਬੂਲੇ ਨੰਗਲ ਵਾਲਾ ਅਗਲੀ ਰੇਡ ਪਾਉਣ ਲਈ ਵਧਿਆ ਹੋਇਆ। ਏਰੀਆ ਬਿਆਸ ਦਾ, ਇਹ ਭੂਰੀ ਦੇ ਪਿੰਡਾਂ ਦਾ। ਸਾਹਮਣੇ ਜਗਦੇਵ ਕਲਾਂ ਵਾਲਾ ਟਰਾਈ ਕਰਦਾ ਹੈ। ਆ ਰੇਡ ਪਾਉਣ ਲਈ ਕਮਲ ਮੀਰਾ ਕੋਟੀਆ ਆ ਗਿਆ। ਦੋ ਹਜ਼ਾਰ ਦੀ ਪਹਿਲੀ ਰੇਡ ਹੈ, ਤਿੰਨ ਕਬੱਡੀਆਂ ਉੱਪਰ ਦੋ ਹਜ਼ਾਰ ਲੱਗਾ ਹੋਇਆ ਹੈ। ਨੈਣਾ ਦੇਵੀ ਦੇ ਪਹਾੜ ਵਰਗਾ ਧਾਵੀ ਕਬੱਡੀ ਪਾ ਰਿਹਾ। ਇੱਕ ਪਾਸੇ ਦੀਪਾ, ਦੂਜੇ ਪਾਸੇ ਜੱਗੀ ਹੈ। ਇਹ ਮਿੱਠੂ ਦਾ ਚੇਲਾ ਤੇ ਲੁੱਟਣਾ ਮੇਲਾ। ਇੱਕ ਪਾਸੇ ਜੱਗੀ, ਦੂਜੇ ਪਾਸੇ ਦੀਪਾ। ਪਹਿਲੀ ਰੇਡ ਦੋ ਹਜ਼ਾਰ ਦੀ, ਇਹ ਦੋ ਹਜ਼ਾਰ ਦੀ ਕਬੱਡੀ ਹੈ ਮੇਰੇ ਵੀਰੋ। ਕਮਲ ਤੇ ਦੀਪਾ, ਕਮਲ ਤੇ ਦੀਪਾ। ਆਓ ਮੀਰਾ ਕੋਟੀਆ ਕਮਲ ਰੁਸਤਮ ਕਬੱਡੀ ਦਾ ਨੰਬਰ ਜੋੜਦਾ ਹੋਇਆ।
ਅਭੀ ਚੋਟੀ ਦਾ ਪੁਆਇੰਟ ਹੈ। ਆਹ ਗੱਭਰੂ
ਆਓ ਉਧਰਲੇ ਪਾਸੇ ਅਗਲੀ ਰੇਡ ਗੁਰਚਰਨ ਤੋਤਾ ਸਿੰਘ ਵਾਲੇ ਦੀ ਧਰਤੀ ਹੈ। ਜਸ਼ਨ ਯੂਕੇ ਤੋਂ ਲਾਈਵ ਜੁੜਿਆ ਹੋਇਆ ਕੁੱਲੇ ਮੰਗੇ ਸਰਾਂ ਦਾ ਲਖਤੇ ਜਿਗਰ ਹੈ, ਬਹੁਤ ਬਹੁਤ ਸਤਿਕਾਰ ਕਰਦੇ ਵੀਰ ਦਾ ਔਰ ਪੈਂਦੀ ਰੇਡ ਤੋਂ ਸ਼ਮਸ਼ੇਰ ਦੇ।
ਆਓ ਸਾਹਮਣੇ ਕਹਿੰਦੇ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਹੈ, ਇਹ ਹਰਚੰਦ ਗੱਭਰੂ ਨੌਜਵਾਨ ਹੈ। ਖੇਡ ਮੈਦਾਨ ਦੇ ਵਿੱਚ ਹਰਚੰਦ ਲਾਖਣੇ ਦਾ ਖੇਡਦਾ ਹੈ। ਆਹ ਗੱਭਰੂ ਨੌਜਵਾਨ ਤੇ ਕਹਿੰਦੇ ਹਰਚੰਦ ਤੋਤਾ ਸਿੰਘ ਵਾਲੇ ਦਾ, ਦੂਜੇ ਪਾਸੇ ਸੱਤੂ ਹੈ ਸ਼ੇਰਪੁਰੀਆ। ਉਹ ਬੱਲੇ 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 ਹੁੰਦੀ ਤੇ ਪੁਆਇੰਟ ਰੇਡਰ ਦੇ ਖਾਤੇ ਵਿੱਚ ਹੈ। ਅੰਕ ਮੋਗੇ ਦੀ ਟੀਮ ਦੇ ਖਾਤੇ ਦੇ ਵਿੱਚ ਜੁੜ ਗਿਆ ਹੈ। ਦੀਪ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ ਹੈ। ਗੁੱਲਾ ਮਾਂਗੇ ਸਰਾਏ ਵਾਲਾ ਵੱਡਾ ਵੀਰ ਹੈ ਤੇ ਜਿਹਦਾ ਪੁੱਤਰ ਕਹਿੰਦੇ ਜਸ਼ਨ ਹੈ, ਅੱਜ ਇੰਗਲੈਂਡ ਤੋਂ, ਅੱਜ ਯੂਕੇ ਤੋਂ ਆਪਣੇ ਪਿੰਡ ਦਾ ਖੇਡ ਮੇਲਾ ਵੇਖ ਰਿਹਾ, ਉਸ ਵੀਰ ਦਾ ਵੀ ਧੰਨਵਾਦ ਹੈ। ਆਓ ਸਾਹਮਣੇ ਵੇਖਾਂਗੇ ਦੀਪ ਦੀ ਕਬੱਡੀ, ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ। ਆਓ ਖੜਕੇ ਖੜਕੇ ਹੁੰਦੇ ਗੱਭਰੂ ਨੌਜਵਾਨਾਂ, ਆ ਹੁੰਦਾ ਖੜਕਾ ਦੜਕਾ ਕਬੱਡੀ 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 ਕਬੱਡੀ। ਇਹ ਆ ਲਾ ਕੇ ਇਦਾਂ ਮਾਰਿਆ ਜਿੱਦਾਂ ਨਿਆਣੇ ਕੁਲਫੀ ਖਾ ਕੇ ਤੀਲਾ ਸੁੱਟਦੇ ਆ। ਪੁਆਇੰਟ ਆਪਣੀ ਟੀਮ ਦੇ ਖਾਤੇ ਵਿੱਚ ਦੀਪ ਨੇ ਜੋੜ ਦਿੱਤਾ ਹੈ। ਫੌਜੀ ਭੋਲੇ ਕੇ ਵਾਲਾ ਅੱਜ ਇਸ ਟੀਮ ਦਾ ਪੱਕੇ ਤੌਰ ਤੇ ਜਿਹੜਾ ਕੋਚ ਲਾ ਦਿੱਤਾ ਹੈ ਪੰਜਾਬ ਲਾਇਨ ਕਬੱਡੀ ਕਲੱਬ ਮਾਝਾ ਟੀਮ ਦਾ। ਆਓ ਸਾਹਮਣੇ ਫਿਰ ਪੈਂਦੀ ਕਬੱਡੀ ਹਰਜੀਤ ਸਿੰਘ, ਫਿਰ ਚਾਰ ਜੱਫੀ ਤਿਆਰ ਬਰ ਤਿਆਰ।
ਲਓ ਪੈਂਦੀ ਹੋਈ ਰੇਡ ਬੁਲਟ, ਇਹ ਮੋਗੇ ਵਾਲਾ ਬੁਲਟ ਕਬੱਡੀ ਪਾਉਣ ਲਈ ਵਧਿਆ ਹੋਇਆ ਹੈ ਕਿ ਪਿੰਡਾਂ ਵਿੱਚ ਹੋਣ ਫੈਸਲੇ ਲਾਗਦਾਰ ਤੇ ਚੀਕਾਂ ਦੇ, ਪੁੱਤ ਜੱਟਾਂ ਦੇ ਸ਼ੌਂਕੀ ਹੁੰਦੇ ਫੋਰਡ ਬੁਲਟ ਤੇ ਜੀਪਾਂ ਦੇ। ਇੱਕ ਪਾਸੇ ਡੇਰੇ ਵਾਲਾ ਸੰਨੀ ਹੈ, ਦੂਜੇ ਪਾਸੇ ਬੁਲਟ ਆ, ਇੱਕ ਪਾਸੇ ਧਾਵੀ, ਦੂਜੇ ਪਾਸੇ ਜਾਫੀ ਤੇ ਪੁਆਇੰਟ ਪੁਆਇੰਟ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ ਖੇਡ ਗਰਾਊਂਡ ਵਿੱਚ ਆਪਾਂ ਤੱਕਦੇ ਆ। ਅਗਲੀ ਰੇਡ ਪਾਉਣ ਲਈ ਜੰਪ ਆ ਗਿਆ ਡੇਰੇ ਬਾਬੇ ਨਾਨਕ ਵਾਲਾ। ਇੱਕ ਕਨੀ ਤੇ ਗੱਗੀ ਹੈ, ਦੂਜੀ ਕਨੀ ਤੇ ਮੰਗੀ ਹੈ ਦੁਬਲੀ ਵਾਲਾ, ਨਾਲ ਕਹਿੰਦੇ ਲਾਲੀ ਜਗਾਲੇ ਵਾਲਾ, ਪੱਟੀ ਦਾ ਬਲਜੀਤ, ਚਾਰੇ ਟਾਪ ਦੇ ਸਿਰੇ ਦੇ ਜਾਫੀ ਤਿਆਰ ਬਰ ਤਿਆਰ ਨੇ ਮੇਰੇ ਪੰਜਾਬੀ ਵੀਰੋ। ਆਓ ਦੇਖਾਂਗੇ ਪੱਟੀ ਦਾ ਬਲਜੀਤ ਇਸ ਸਮੇਂ ਕਰਦਾ ਹੋਇਆ ਟਰਾਈ, ਪਰ ਬਿੱਕਰ ਪੰਧੇਰ ਦਾ ਇਸ਼ਾਰਾ ਕਿ ਨੰਬਰ ਧਾਵੀ ਦੇ ਵਾਸਤੇ, ਪੰਜਾਬ ਲਾਇਨਸ ਕਬੱਡੀ ਕਲੱਬ ਮਾਝੇ ਵਾਸਤੇ ਨੰਬਰ ਜੁੜਦਾ ਹੋਇਆ। ਆ ਰਮਣਾ ਭਿੰਡਰ ਕਲਾਂ ਦੀ ਧਰਤੀ, ਸ਼ਮਸ਼ੇਰ ਬਾਹ ਬਾਦ ਵਿੱਚ।
ਆਓ ਸਾਹਮਣੇ ਕਹਿੰਦੇ ਭਿੰਡਰ ਕਲਾਂ ਦੀ ਧਰਤੀ ਬੜੀ ਮਸ਼ਹੂਰ ਹੈ, ਜਿੱਥੋਂ ਦੇ ਕਈ ਖਿਡਾਰੀ ਜਿਹੜੇ ਖੇਡ ਕਬੱਡੀ ਦੇ ਲਈ ਖੇਡਦੇ ਆ, ਸਾਡੀ ਮਾਂ ਖੇਡ ਕਬੱਡੀ ਦੀ ਸੇਵਾ ਕਰਦੇ ਆ। ਆਹ ਗੋਸੇ ਪਿੰਡ ਦਾ ਕਹਿੰਦੇ ਰਮਨਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਦੂਜੇ ਪਾਸੇ ਚਾਰ ਤਿਆਰ ਬਰ ਤਿਆਰ ਨੇ, ਪੱਟਾਂ ਦੇ ਉੱਪਰ ਥਾਪੀਆਂ ਵੱਜਦੀਆਂ। ਚਾਰ ਜਾਫੀ ਤਿਆਰ। ਆਓ ਵੇਖਾਂਗੇ ਪਾਲਾ ਡੇਰਾ ਬਾਬਾ ਨਾਨਕ ਵਾਲਾ ਕਰਦਾ ਕੋਸ਼ਿਸ਼, ਪਰ ਆਹ ਟਿਕਾਤਾ ਮੱਥਾ ਕਿ ਪੁੱਤ ਵੀਰ ਦਾ ਭਤੀਜਾ ਮੇਰਾ ਤੇ ਚਾਚਾ ਕਹਿ ਕੇ ਮੱਥਾ ਟੇਕਦਾ ਹੈ। ਪੁਆਇੰਟ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇਸੇ ਪਿੰਡ ਦੀ ਧਰਤੀ ਤੇ ਪਿਛਲੇ ਸਾਲ ਮਾਰਚ ਮਹੀਨੇ ਵੱਡਾ ਖੇਡ ਮੇਲਾ ਹੋਇਆ ਤੇ ਗੋਰਾ ਵੀਰ ਕਹਿੰਦਾ ਕਿ ਤਰੀਕਾਂ ਵੀ ਦੱਸ ਦਿੱਤੀਆਂ ਜਾਣਗੀਆਂ ਤੇ ਮਾਰਚ ਮਹੀਨੇ ਦੇ ਵਿੱਚ ਆਉਣ ਵਾਲੀ ਮਾਰਚ ਨੂੰ ਇਸੇ ਪਿੰਡ ਦੀ ਧਰਤੀ ਤੇ ਇੱਕ ਵੱਡਾ ਖੇਡ ਮੇਲਾ ਫਿਰ ਜਿਹੜਾ ਹੈ ਉਹ ਸੰਗਤ ਨੂੰ ਵੇਖਣ ਨੂੰ ਮਿਲਣਾ ਹੈ, ਸੰਗਤ ਇੰਤਜ਼ਾਰ ਕਰੇਗੀ। ਆਹ ਸਾਹਮਣੇ ਕਬੱਡੀ ਕਹਿੰਦੇ ਹਿੰਦਾ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਹੈ।
ਲਓ ਹਿੰਦਾ ਹੀਰਾ ਹੈ, ਜਿੱਥੋਂ ਦੇ ਚੰਨੇ ਵਰਗੇ, ਜਿੱਥੋਂ ਦੇ ਗੋਰੇ ਵਰਗੇ, ਸਿੱਪੀ ਦੀਆਂ ਤਾਰੀ ਦੀਆਂ ਗੱਲਾਂ ਬੱਗੀ ਵੀ ਵੱਜਿਆ ਹੋਇਆ। ਆਹ ਹਿੰਦਾ ਖੀਰਾ ਵਾਲੀ ਕਬੱਡੀ ਪਾਉਣ ਲਈ ਵੱਧ ਚੁੱਕਾ ਹੈ। ਇੱਕ ਪਾਸੇ ਪਾਲਾ ਹੈ ਡੇਰੇ ਬਾਬੇ ਨਾਨਕ ਵਾਲਾ, ਹਵੇਲੀਆਂ ਪਿੰਡ ਵਾਲਾ ਗੱਜਣ ਦਾ ਵੀਰ ਖੜਾ। ਆਹ ਦੂਜੇ ਪਾਸੇ ਜਗਦੇਵ ਕਲਾਂ ਦਾ ਲੋਟੀ ਹੈ। ਆਹ ਦੇਖਾਂਗੇ ਸਾਹਮਣੇ ਫੁੱਟ ਪੱਟੀ ਹੋਈ ਖੇਡ ਗਰਾਊਂਡ ਵਿੱਚ ਲੱਗਦਾ ਹੋਇਆ ਯਾਰ। ਇੱਕ ਪਾਸੇ ਹਿੰਦਾ ਤੇ ਜਗਦੇਵ ਕਲਾਂ ਦਾ ਲੋਟੀ ਸਿਰੇ ਦੀ ਮੇਰੇ ਵੀਰੋ। ਆਹ ਦੇਖਾਂਗੇ ਸਵਾਦ ਵੱਜਿਆ ਹੋਇਆ ਪੁਆਇੰਟ ਮੋਗੇ ਜ਼ਿਲ੍ਹੇ ਵਾਸਤੇ ਦੋਲਾ ਸਿੰਘ ਵਾਲੇ ਵਾਸਤੇ ਨੰਬਰ ਜੋੜਦਾ ਹੋਇਆ। ਪਿੰਦਾ ਵਿਆਦੀਆਂ ਦੀ ਧਰਤੀ ਹੈ, ਕਬੱਡੀ ਕੋਚ ਬਾਬੇ ਬਲਦੇਵ ਸਿੰਘ ਦਾ ਤਰਾਸ਼ਿਆ ਹੋਇਆ ਮੱਲ ਕਬੱਡੀ ਪਾਉਣ ਲਈ ਵੱਧ ਚੁੱਕਾ। ਸਾਹਮਣੇ ਚਾਰ ਜਾਫੀਆਂ ਵਿੱਚ ਇੱਕ ਕੰਨੀ ਤੇ ਬਲਜੀਤ ਹੈ ਪੱਟੀ ਵਾਲਾ, ਦੂਜੀ ਕੰਨੀ ਤੇ ਦੀਪੇ ਵਰਗੇ, ਲਾਲੀ ਵਰਗੇ, ਮੰਗੀ ਵਰਗੇ ਤਿਆਰ ਨੇ, ਪਰ ਪੁਆਇੰਟ ਇਸ ਸਮੇਂ ਰੇਡਰ ਦੇ ਵਾਸਤੇ ਪਿੰਦਾ ਵਿਆਦੀਆਂ ਵਾਲਾ ਆਪਣੀ ਟੀਮ ਦੇ ਖਾਤੇ ਵਿੱਚ ਨੰਬਰ ਜੋੜਦਾ ਹੋਇਆ। ਅਗਲੀ ਰੇਡ ਬੂਲੇ ਨੰਗਲ ਵਾਲਾ ਡੇਢ ਸੌ ਜੋੜ।
ਆਓ ਸਾਹਮਣੇ ਕਹਿੰਦੇ ਬੁੱਲੇ ਨਗਰੀਆ ਗੱਭਰੂ ਨੌਜਵਾਨ ਰੇਡ ਪਾਉਣ ਦੇ ਲਈ ਵਧਿਆ ਹੋਇਆ ਹੈ। ਆਹ ਵੀ ਨੌਜਵਾਨਾਂ ਕਬੱਡੀ ਬਿਆਸ ਦਾ ਏਰੀਆ ਹੈ। ਆਓ ਸਾਹਮਣੇ ਚਾਰ ਜਾਫੀ ਤਿਆਰ ਬਰ ਤਿਆਰ ਹੈ। ਆਹ ਸੱਤੂ ਸ਼ੇਰਪੁਰੀਆ ਕਰਦਾ ਕੋਸ਼ਿਸ਼ ਹੈ, ਪਰ ਪੁਆਇੰਟ ਕਹਿੰਦੇ ਆਪਣੀ ਟੀਮ ਦੇ ਖਾਤੇ ਵਿੱਚ ਬਿਆਸ ਇਲਾਕੇ ਦਾ ਮੁੰਡਾ ਜੋੜ ਗਿਆ ਹੈ। ਅਗਲੀ ਕਬੱਡੀ ਪਾਉਣ ਦੇ ਲਈ ਸਾਡਾ ਨੌਜਵਾਨ ਫਿਰ ਤਿਆਰ ਬਰ ਤਿਆਰ ਹੈ। ਕੌਡੀ ਕੌਡੀ ਕਰਦਾ ਗੱਭਰੂ ਨੌਜਵਾਨ। ਪੱਚੀ ਅਗਸਤ ਨੂੰ ਵੱਡਾ ਖੇਡ ਮੇਲਾ ਕਹਿੰਦੇ ਸੋਹੀਆਂ ਪਿੰਡ ਦੀ ਧਰਤੀ ਦੇ ਉੱਪਰ ਹੋਵੇਗਾ। ਸੋਹੀਆਂ ਕਲਾਂ ਦੇ ਵਿੱਚ ਚਾਰ ਕਬੱਡੀ ਅਕੈਡਮੀਆਂ ਖੇਡਣਗੀਆਂ ਤੇ ਛੱਬੀ ਨੂੰ ਕਹਿੰਦੇ ਕੋਲੇਵਾਲ ਦੇ ਵਿੱਚ ਤੇ ਸਤਾਈ ਨੂੰ ਖੋਖਰ ਪਿੰਡ ਦੇ ਵਿੱਚ ਤੇ ਅਠਾਈ ਤਰੀਕ ਨੂੰ ਕਹਿੰਦੇ ਫਿਰ ਵੱਡਾ ਖੇਡ ਮੇਲਾ ਜਿਹੜਾ ਹੈ ਉਹ ਇਸੇ ਇਲਾਕੇ ਦੇ ਵਿੱਚ ਹੋਣਾ ਹੈ। ਪਾ ਵੀ ਗੱਭਰੂ ਨੌਜਵਾਨਾਂ ਕਬੱਡੀ ਚਾਰ ਜਾਫੀਆਂ ਦੇ ਉੱਪਰ ਹੈ। ਆਹ ਮੋਗੇ ਵਾਲੇ ਨੇ ਧਾਵਾ ਬੋਲ ਦਿੱਤਾ ਹੈ। ਮਲਵਈ ਦੇ ਧਾਵੇ ਬੋਲਦੇ ਤੇ ਮਾਝੀ ਜੱਫੇ ਲਾਉਂਦੇ। ਔਰ ਸਾਹਮਣੇ ਮਾਝੇ ਵਾਲੇ ਚਾਰ ਤਿਆਰ ਬਰ ਤਿਆਰ, ਪੱਟਾਂ ਦੇ ਉੱਪਰ ਵੱਜਦੀਆਂ ਥਾਪੀਆਂ ਕਿ ਲੋਹੇ ਵਰਗੇ ਪੱਟਾਂ ਦੇ ਜਦਵਾਨ ਪੋਲੀ ਥਾਪੀ। ਇੱਕ ਪਾਸੇ ਨੇ ਰੇਡਰ ਮਿੱਤਰੋ, ਦੂਜੇ ਪਾਸੇ ਜਾਫੀ, ਵਿੱਚ ਪੈ ਗਿਆ ਨਾਲ ਬਗਾਨੇ, ਲੱਗ ਜੂ ਪੱਤਾ ਵਿੱਚ ਮੈਦਾਨੇ। ਅੱਜ ਪੈਣੇ ਨੇ
ਮੋਰੇ ਕਹਿੰਦੇ ਨੇ ਯਾਰੋ ਕਿ ਖੁਰਾਕਾਂ ਖਾਧੀਆਂ ਨੇ, ਕੌਡੀ ਕੌਡੀ ਕਰਦੇ ਫਿਰਦੇ ਪੁੱਤ ਪੰਜਾਬੀਆਂ ਦੇ। ਆਹ ਦੋ ਹਜ਼ਾਰ ਦੀ ਦੂਜੀ ਕਬੱਡੀ ਮੀਰਾ ਕੋਟੀਆ ਕਵਲ ਵਜੇ ਹੋਇਆ ਕਿ ਛੇ ਸਤੰਬਰ ਹੋਵੇਗੀ। ਮੀਰਾ ਕੋਟ ਦੀ ਧਰਤੀ ਹੈ, ਗੁਰਦੁਆਰਾ ਬੜਾ ਸਾਹਿਬ ਦੀ ਧਰਤੀ, ਵੱਡਾ ਸਾਲਾਨਾ ਜੋੜ ਮੇਲਾ ਕਬੱਡੀ ਦਾ ਸ਼ੋਅ ਮੈਚ। ਇੱਕ ਪਾਸੇ ਫਰੰਦੀਪੁਰ, ਦੂਜੇ ਪਾਸੇ ਪੰਜਾਬ ਲਾਇਨਸ ਕਬੱਡੀ ਕਲੱਬ ਮਾਝਾ, ਟੱਕਰ ਸਿਰੇ ਦੀ ਹੋਵੇਗੀ। ਛੇ ਸਤੰਬਰ ਦੀ ਦਿਲਾਂ ਦੀਆਂ ਡਾਇਰੀਆਂ ਤੇ ਨੋਟ ਕਰ ਲੈਣ ਸਾਰੇ ਵੀਰ। ਮੀਰਾ ਕੋਟ ਦੀ ਧਰਤੀ ਤੇ ਸ਼ਹੀਦੀ ਜੋੜ ਮੇਲਾ, ਵੱਡਾ ਕਬੱਡੀ ਸ਼ੋਅ ਮੈਚ। ਇੱਕ ਪਾਸੇ ਫਰੰਦੀਪੁਰ ਦੀ ਟੀਮ ਖੇਡੇਗੀ, ਦੂਜੇ ਪਾਸੇ ਪੰਜਾਬ ਲਾਇਨਸ ਕਬੱਡੀ ਕਲੱਬ।
ਬੱਲ ਚੋਟੀ ਦੇ ਆਏ ਆ। ਆ ਕਹਿੰਦੇ ਸ਼ਿਕਾਰ ਵਾਸੀਆਂ ਵਾਲਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਹੈ। ਸ਼ਿਕਾਰ ਵਾਸੀਆਂ ਵਾਲਾ ਪਾ ਕੌਡੀ, ਪੱਟੀ ਵਾਲਾ ਬਲਜੀਤ, ਨਾਲ ਕਹਿੰਦੇ ਚਗਾਮੇ ਵਾਲਾ। ਆਓ ਸਾਹਮਣੇ ਪੱਟਾਂ ਦੇ ਵੱਜਦੀਆਂ ਥਾਪੀਆਂ। ਆ ਪੱਟੀ ਵਾਲਾ ਬਲਜੀਤ ਹੈ ਤੇ ਉਹ ਦੀਪ ਦੀ ਉਂਗਲ ਖੜੀ ਹੈ ਕਿ ਖੜੀ ਉਂਗਲੀ ਮੁੰਡੇ ਦੀ ਦੱਸਦੀ ਕਿ ਦੁੱਧ ਪੀਤਾ ਬੋਰੀਆਂ ਦਾ। ਖੜੀ ਉਂਗਲੀ ਮੁੰਡੇ ਦੀ ਦੱਸਦੀ
ਕਿ ਦੁੱਧ ਪੀਤਾ ਬੋਰੀਆਂ ਦਾ। ਅਰਪਣ ਘੋੜਾ ਬੂਲੇ ਨੰਗਲ ਵਾਲਾ, ਇਹ ਭੂਰੀ ਦੇ ਪਿੰਡਾਂ ਦਾ ਕਬੱਡੀ ਪਾ ਰਿਹਾ ਹੈ। ਸਾਹਮਣੇ ਪੰਜਾਬ ਲਾਇਨਸ ਕਬੱਡੀ ਕਲੱਬ ਮਾਝੇ ਦੇ ਚਾਰ ਬੱਬਰ ਸ਼ੇਰ, ਇੱਕ ਪਾਸੇ ਬੱਲਾ ਕਠਿਆਲੇ ਵਾਲਾ, ਨਾਲ ਸੱਤੂ ਹੈ ਸ਼ੇਰਪੁਰ ਗੋਨਿਆਂ ਦਾ, ਜ਼ਿਲ੍ਹੇ ਕਪੂਰਥਲੇ ਦੀਆਂ ਗੱਲਾਂ। ਜਗਦੇਵ ਕਲਾਂ ਦਾ ਲੋਧੀ ਵੀ ਤਿਆਰ ਆ। ਆਹ ਮੁੰਡਾ ਕਠਿਆਲੇ ਵਾਲਾ ਬੱਲਾ, ਡੇਰੇ ਬਾਬੇ ਨਾਨਕ ਦਾ ਏਰੀਆ, ਬੱਲਾ ਕਠਿਆਲੇ ਵਾਲਾ, ਬੱਲਾ ਕਠਿਆਲੇ ਵਾਲਾ, ਅਰਪਣ ਘੋੜਾ ਮਾਝੇ ਨਾਲ ਮਾਝਾ ਖੈਂਦਾ, ਯੱਕ ਨਜ਼ਾਰਾ ਲੈਂਦਾ, ਮਾਝੇ ਨਾਲ ਮਾਝਾ ਖੈਂਦਾ, ਯੱਕ ਨਜ਼ਾਰਾ ਲੈਂਦਾ। ਪੁਆਇੰਟ ਚੋਟੀ ਦਾ ਹਾਂਜੀ ਘੁੱਲਾ ਜੀ, ਇਹ ਪੁਆਇੰਟ ਜਿਹੜਾ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ ਡੀਬੀ ਸਾਹਿਬ ਦੀ ਟੀਮ ਦੇ ਵਾਸਤੇ। ਜੱਪ ਡੇਰੇ ਬਾਬੇ ਨਾਨਕ ਵਾਲਾ ਆ ਗਿਆ ਸ਼ਮਸ਼ੇਰ ਪਾਬਾਦ ਵੱਡੇ ਦੇ।
ਔਰ ਜੱਪ ਡੇਰਾ ਬਾਬਾ ਨਾਨਕ ਵਾਲਾ ਖੇਡ ਗਰਾਊਂਡ ਦੇ ਵਿੱਚ ਕੌਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਉਧਰ ਸੁੱਖ ਦੇ ਜੱਫਿਆਂ ਦੇ ਉੱਪਰ ਵੀ ਮਾਣ ਲੱਗਿਆ ਕਿ ਸੁੱਖ ਜੱਫਾ ਪਾਵੇ ਤੇ ਦੋ ਹਜ਼ਾਰ ਦਿੱਤਾ ਜਾਵੇਗਾ। ਸੁਖਦੇਵ ਬੋਪਾਰਾਏ ਵਾਲਾ ਜੱਫਾ ਪਾਵੇ ਤੇ ਦੋ ਹਜ਼ਾਰ ਦਿੱਤਾ ਜਾਵੇਗਾ। ਕਾਰਜ ਸਰਪੰਚੀ ਝੀਤੇ ਕਲਾ, ਮਹਾਵੀਰ ਸਰਪੰਚ ਜੀ ਬਾਸਰਕੇ, ਮਨਦੀਪ ਤਰਸੀਕਾ, ਜੋਧਾ ਤਰਸੀਕਾ, ਅਤਿੰਦਰ ਸੰਧੂ ਤੇ ਨਾਲ ਅੱਗੇ ਪਲ ਵੀਰ ਕਹਿੰਦੇ ਕਿ ਆਪਾਂ ਦੋ ਹਜ਼ਾਰ ਦੇਵਾਂਗੇ, ਸੁੱਖ ਜੱਫਾ ਪਾਵੇਗਾ। ਆਹ ਕੌਡੀ ਖੇਡ ਦੇ ਮੈਦਾਨ ਦੇ ਵਿੱਚ ਫਿਰ ਸ਼ਮਕ ਵਰਗਾ ਸਰੀਰ, ਹਿੰਦਾ ਤੇ ਗਿੰਦਾ ਦੋ ਨਾਂ ਦੋ ਵੀਰ ਕਬੱਡੀ ਦੇ ਵਿੱਚ ਮਸ਼ਹੂਰ ਨੇ। ਆਹ ਸਾਹਮਣੇ ਗੱਭਰੂ ਨੌਜਵਾਨ ਹਿੰਦਾ ਰੇਡ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਹੈ ਕਿ ਵਿੱਚ ਜਗਰਾਵਾਂ ਦੇ ਯਾਰੋ ਲੱਗਦੀ ਰੋਸ਼ਨੀ ਭਾਰੀ, ਦੋ ਵੀਰ ਦਹੀਂ ਵੇ ਰੱਬਾ, ਇੱਕ ਮੁਨਸ਼ੀ ਤੇ ਇੱਕ ਪਟਵਾਰੀ। ਆਓ ਸਾਹਮਣੇ ਹਿੰਦਾ ਇੱਕ ਲੱਖਾਂ ਜਿਹਾ ਪੁਆਇੰਟ ਜੁੜ ਗਿਆ। ਭੀਲੋਵਾਲ ਦੀ ਧਰਤੀ ਤੇ ਅਠਾਈ ਤਰੀਕ ਨੂੰ ਵੱਡਾ ਖੇਡ ਮੇਲਾ ਹੋਵੇਗਾ। ਇਸ ਇਲਾਕੇ ਦੇ ਭੀਲੋਵਾਲ ਪਿੰਡ ਦੇ ਵਿੱਚ ਵੱਡਾ ਖੇਡ ਮੇਲਾ ਅਠਾਈ ਤਰੀਕ ਨੂੰ। ਮੀਰਾ ਕੋਟੀਆ ਸ਼ਮਸ਼ੇਰ ਆ ਗਿਆ ਹਰਜੀਤ ਕੌਡੀ ਪਾਉਣ।
ਲਓ ਸਾਹਮਣੇ ਸ਼ਮਸ਼ੇਰ ਵੀਰਾ ਕੋਟ ਵਾਲਾ, ਸਰਦਾਰ ਗੁਰਪਿੰਦਰ ਸਿੰਘ ਦੇ ਪੋਤੀ ਪਈ ਰੇਡ, ਇੱਕ ਪਾਸੇ ਦੀਪਾ ਲੀਲਾ ਬੇਗ ਸਿੰਘ ਦੀ ਧਰਤੀ, ਪਰ ਦਿਲਸ਼ੇਰ ਮੀਰਾ ਕੋਟੀਆ ਜੀਪ ਦਾ ਜੇਤੂ, ਮੈਸੀ ਟਰੈਕਟਰ ਦਾ ਜੇਤੂ, ਮੋਟਰਸਾਈਕਲਾਂ ਦਾ ਜੇਤੂ, ਆਪਣੀ ਟੀਮ ਦੇ ਵਾਸਤੇ ਲੱਖਾਂ ਦਾ ਨੰਬਰ ਜੋੜਦਾ ਹੋਇਆ। ਛੇ ਸਤੰਬਰ ਜਿਹੜੀ ਹੈ ਮੀਰਾ ਕੋਟ ਦੇ ਸਾਲਾਨਾ ਸ਼ਹੀਦੀ ਜੋੜ ਮੇਲੇ ਦੀ ਹੈ। ਗੁਰਦੁਆਰਾ ਮਲਾ ਸਾਹਿਬ ਦੀ ਧਰਤੀ ਤੇ ਵੱਡਾ ਸਾਲਾਨਾ ਜੋੜ ਮੇਲਾ ਹੋਵੇਗਾ। ਕਬੱਡੀ ਦਾ ਸ਼ੋ ਮੈਚ, ਇੱਕ ਪਾਸੇ ਫਰੰਦੀਪੁਰ ਦੀ ਟੀਮ ਹੋਵੇਗੀ, ਦੂਜੇ ਪਾਸੇ ਪੰਜਾਬ ਲਾਇਨਸ ਕਬੱਡੀ ਕਲੱਬ ਮਾਝਾ। ਔਰ ਰਮਣਾ ਪਿੰਡਰ ਤੇ ਸੰਨੀ, ਸੰਨੀ ਤੇ ਰਮਣਾ, ਪੁਆਇੰਟ ਰੇਡਰ ਦੇ ਖਾਤੇ ਵਿੱਚ ਜੁੜਦਾ ਹੋਇਆ। ਭਿੰਦਾ ਮਿਆਦੀਆਂ ਵਾਲਾ ਕਬੱਡੀ ਪਾਉਣ ਲਈ ਤਿਆਰ ਹੈ ਕਿ ਲੰਮਾ ਸਮਾਂ ਕਬੱਡੀ ਵਿੱਚ ਰਾਜ ਕੀਤਾ। ਬਲਵਿੰਦਰ ਸਿੱਧੂ ਤੇ ਰਾਣੇ ਵਾਂਝ ਨੇ ਜੀ, ਸ਼ਿੰਬਾ ਪੱਪੂ ਸੁਖਰਾਜ ਤੇ ਸ਼ਿੰਦਾ ਅਮਲੀ ਰਹੇ ਦਰਸ਼ਕਾਂ ਦੀ ਭਾਰੀ ਮੰਗ ਨੇ ਜੀ। ਲੇਕਿਨ ਸ਼ੇਰ ਮਿੰਟੂ ਬਰਾੜ ਦੇ ਪਾਉਂਦੇ ਸਰੋਤੇ ਦੇ ਕਾਲਜੇ ਠੰਡ ਨੇ ਜੀ। ਆਓ ਸਾਹਮਣੇ ਭਿੰਦਾ, ਭਿੰਦਾ ਤੇ ਲਾਲੀ, ਲਾਲੀ ਤੇ ਭਿੰਦਾ, ਲਾਲੀ ਤੇ ਭਿੰਦਾ, ਲਾਲੀ ਤੇ ਭਿੰਦਾ, ਭਿੰਦਾ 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 ਹੋ ਗਈ ਮਿੱਤਰੋ।
ਉਹ ਪਿੰਦਾ ਪਿੰਦਾ ਹੋ ਗਈ, ਇੱਕ ਵਾਰੀ ਤਾੜੀ ਮਾਰ ਦਿਓ ਦੋਵਾਂ ਪਲੇਅਰਾਂ ਦੇ ਲਈ। ਦੋਵਾਂ ਚੋਟੀ ਦਾ ਜ਼ੋਰ ਲਾਇਆ ਖੇਡ ਗਰਾਊਂਡ ਦੇ ਵਿੱਚ ਤੇ ਪੁਆਇੰਟ ਜਿਹੜਾ ਹੈ ਮਿਆਦੀਆਂ ਕਲਾਂ ਦੇ ਭੁਪਿੰਦਰ ਗਿੱਲ ਨੇ ਆਪਣੀ ਟੀਮ ਦੇ ਖਾਤੇ ਵਿੱਚ ਜੋੜ ਦਿੱਤਾ ਹੈ। ਜੋਧਾ ਰਹਿੰਦਾ ਗੱਭਰੂ ਨੌਜਵਾਨ ਦਾ ਵੀਰ ਕਹਿੰਦੇ ਕੈਨੇਡਾ ਦੇ ਵਿੱਚ, ਇੱਥੇ ਗੁਰਵਿੰਦਰ ਮਿੱਠੂ ਰਹਿੰਦਾ ਹੈ। ਗੁਰਵਿੰਦਰ ਮਿੱਠੂ ਦੇ ਜੋਧਾ ਕਹਿੰਦੇ ਕਿ ਕੰਦਵਾਲੀ ਗੁਰਸੇਵਕ ਨੂੰ ਬਾਬਾ ਬੁੱਢਾ ਸਾਹਿਬ ਜੀ ਦੇ ਕਬੱਡੀ ਕੱਪ ਰਮਦਾਸ ਦੇ ਚੌਥ ਦੇ ਮੇਲੇ ਦੇ ਉੱਪਰ ਆਪਾਂ ਦੁੱਗ ਦੁੱਗ ਦੇ ਕੇ ਮਾਣ ਕਰਨਾ ਹੈ। ਦੋ ਤਰੀਕ ਨੂੰ ਕਹਿੰਦੇ ਦੋ ਸਤੰਬਰ ਨੂੰ ਵੱਡਾ ਖੇਡ ਮੇਲਾ ਜਹਾਂਗੀਰ ਪਿੰਡ ਦੇ ਵਿੱਚ, ਜਿੱਥੇ ਦੁਨੀਆ ਦੇ ਸਟਾਰ ਦੋਵਾਂ ਟੀਮਾਂ ਦੇ ਵਿੱਚ ਖੇਡਣੇ ਆ। ਗੁਰਦਾਸਪੁਰ ਲਾਈਨ ਦੀ ਟੀਮ ਇੱਕ ਪਾਸੇ ਤੇ ਬਾਬਾ ਬੁੱਢਾ ਸਾਹਿਬ ਕਬੱਡੀ ਕਲੱਬ ਰਮਦਾਸ ਦੂਜੇ ਪਾਸੇ, ਦੋਵਾਂ ਟੀਮਾਂ ਦੇ ਵਿੱਚ ਸਟਾਰ ਖੇਡਣਗੇ ਕਹਿੰਦੇ ਦੋ ਸਤੰਬਰ ਨੂੰ ਜਹਾਂਗੀਰ ਪਿੰਡ ਦੇ ਵਿੱਚ। ਤੇ ਆਹ ਸਾਹਮਣੇ ਮਾਂਗੇ ਸਰਾਏ ਪਿੰਡ ਦੇ ਵਿੱਚ ਕਬੱਡੀ ਦਾ ਗਿਰਦਾ ਪੈਂਦਾ, ਵੱਜਦੀਆਂ ਧੌਲਾਂ ਖੇਡ ਦੇ ਮੈਦਾਨ ਦੇ ਵਿੱਚ ਵੱਜਦੀਆਂ ਧੌਲਾਂ, ਆ ਧੁੱਪ ਕਦੇ ਧੱਕੇ ਤੇ ਤਿੰਨੇ ਕੰਮ ਮੇਲੇ ਦੇ ਪੱਕੇ, ਧੁੱਪ ਧੂੜ ਤੇ ਧੱਕੇ। ਆਹ ਸਾਹਮਣੇ ਪੁਆਇੰਟ ਆਪਣੀ ਟੀਮ ਲਈ ਜੁੜ ਗਿਆ।
ਧੁੱਪ ਧੂੜ ਤੇ ਧੱਕੇ। ਕਵਰ ਕਬੱਡੀ ਮੇਲੇ ਦੇ ਵਿੱਚ ਪੈਣ ਰੇਡਾਂ ਤੇ ਸ਼ਮਸ਼ੇਰ ਲੱਗਦੇ ਜੱਫੇ, ਪੈਣ ਰੇਡਾਂ ਦੇ ਲੱਗਦੇ ਜੱਫੇ। ਰਮਣਾ ਭਿੰਡਰਾਂ ਦੀ ਧਰਤੀ ਹੈ, ਜ਼ਿਲ੍ਹੇ ਮੋਗੇ ਵਾਲਾ ਕਬੱਡੀ ਪਾਉਣ ਲਈ ਵੱਧ ਚੁੱਕਾ ਹੈ। ਇਹ ਜੀਰੇ ਦੇ ਕੋਲੇ ਪਿੰਡ ਕੋਟ ਈਸੇ ਖਾਂ ਦੀਆਂ ਗੱਲਾਂ ਨੇ।
ਮਈਆਂ ਵਾਲਾ, ਵਕੀਲਾਂ ਵਾਲਾ ਬੜੇ ਮਸ਼ਹੂਰ ਪਿੰਡ ਨੇ। ਇਹ ਭਿੰਡਰ ਕਲਾਂ ਵਾਲਾ ਬਿੱਲੇ ਹੁਣਾਂ ਦੇ ਪਿੰਡਾਂ ਦਾ, ਬੰਤੇ ਹੁਣਾਂ ਦੇ ਪਿੰਡਾਂ ਦਾ। ਆਓ ਸਾਹਮਣੇ ਸੱਤੂ ਵਰਗੇ ਤਿਆਰ ਨੇ, ਜਗਦੇਵ ਕਲਾਂ ਵਰਗੇ, ਲੋਧੀ ਵਰਗੇ ਤਿਆਰ। ਆਓ ਜਗਦੇਵ ਕਲਾਂ ਦਾ ਲੋਧੀ ਤੇ ਭਿੰਡਰਾਂ ਦਾ ਰਮਣਾ, ਇੱਕ ਪਾਸੇ ਮਾਝਾ, ਦੂਜੇ ਪਾਸੇ ਮਾਲਵਾ। ਆਓ ਖੜਕਾ ਦੜਕਾ ਮੇਰੇ ਪੰਜਾਬੀ ਵੀਰੋ ਹੋਇਆ ਪਿਆ ਕਿ ਪਿੰਡੇ ਲਿਸ਼ਕਣ ਮੁੰਡਿਆਂ ਦੇ, ਸਾਹਮਣੇ ਹਿੱਕ ਦਾ ਜ਼ੋਰ ਹੈ ਲਾਉਣਾ। ਇਹ ਭੇੜ ਨੇ ਸਾਨ੍ਹਾਂ ਦੇ, ਖੜਕੇ ਦੇਖੂ ਕੁੱਲ ਜਮਾਨਾ। ਮੈਚ ਉਹੀ ਜਿੱਤਣਗੇ ਜਿਨ੍ਹਾਂ ਦੇ ਡੌਲਿਆਂ ਪੱਟਾਂ ਦੇ ਵਿੱਚ ਜਾਨਾਂ। ਮੈਚ ਉਹੀ ਜਿੱਤਣਗੇ
ਜਿਨ੍ਹਾਂ ਦੇ ਡੋਲੇ ਪੱਟਾਂ ਵਿੱਚ ਜਾਨਾਂ। ਉਹ ਸਾਹਮਣੇ ਲੱਗਦਾ ਜ਼ੋਰ, ਬੱਲੇ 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 ਬੱਲੇ, ਤੇ ਪੁਆਇੰਟ ਮੁੰਡਾ ਹੱਥਾਂ ਚੋਂ ਨਿਕਲਦਾ ਜਾਵੇ ਨਹੀਂ ਰੇਸ਼ਮੀ ਰੁਮਾਲ ਵਰਗਾ। ਭੁੱਲਰ ਟੀਵੀ ਅੱਜ ਦੇ ਖੇਡ ਮੇਲੇ ਨੂੰ ਜਿਹੜਾ ਲਾਈਵ ਕਰ ਰਿਹਾ, ਉਹਨਾਂ ਵੀਰਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਦੇ ਉੱਪਰ ਧੰਨਵਾਦ ਕਰਦੇ ਹਾਂ। ਬਹੁਤ ਵੱਡਾ ਖੇਡ ਮੇਲਾ ਅੱਜ ਇਹ ਖੇਡਿਆ ਜਾ ਰਿਹਾ ਹੈ। ਉਧਰ ਸਾਡੇ ਵੀਰ ਨੇ ਖੇਡ ਗਰਾਊਂਡ ਦੇ ਵਿੱਚ ਖੇਡ ਰਿਹਾ ਮਹਾਨ ਕਬੱਡੀ ਖਿਡਾਰੀ। ਆਏ ਹੋਈ ਉਹ ਛਿੱਦ ਵੀ ਪੈ ਗਈ, ਮੈਂ ਵੀ ਪੈ ਗਈ, ਦੋ ਦੋ ਪੈਂਤੀ। ਪੁਆਇੰਟ ਕਹਿੰਦੇ ਰੇਡਰ ਦੇ ਖਾਤੇ ਵਿੱਚ ਆਏ। ਆ ਫਿਰਦਾ ਖੇਡ ਗਰਾਊਂਡ ਦੇ ਵਿੱਚ ਦੁਬਲੀ ਵਾਲਾ ਮੰਗੀ, ਜਿਹਨੂੰ ਸਕਾਰਪੀਓ ਗੱਡੀ ਦੇ ਕੇ ਸਨਮਾਨ ਕੀਤਾ ਹੈ ਸਾਡੇ ਜੱਸ ਵੀਰ ਜੱਸ ਸਰਪੰਚ ਅਮੀਰ ਸ਼ਾਹ ਵਾਲੇ ਨੇ ਸਕਾਰਪੀਓ ਗੱਡੀ ਦੇ ਕੇ ਮਾਣ ਕੀਤਾ ਹੈ। ਇਹ ਨੌਜਵਾਨ ਸਕਾਰਪੀਓ ਦਾ ਸਨਮਾਨਿਆ ਖੇਡ ਗਰਾਊਂਡ ਦੇ ਵਿੱਚ ਹੈ। ਤੇ ਆਹ ਗੱਭਰੂ ਨੌਜਵਾਨ ਕਹਿੰਦੇ ਫੈਸਲਾ ਭੁੱਲੇ ਵੀਰ ਦਾ ਕਿ ਪੁਆਇੰਟ ਜਿਹੜਾ ਜਾਫੀ ਦੇ ਖਾਤੇ
ਪੁਆਇੰਟ ਜਾਫੀ ਦੇ ਖਾਤੇ ਵਿੱਚ। ਮਿੱਠੂ ਹੈ ਚੱਕ ਦੇਸਰਾਜ ਵਾਲਾ, ਜ਼ਿਲ੍ਹੇ ਜਲੰਧਰ ਵਾਲੇ ਜੱਫਾ ਲਾ ਦਿੱਤਾ ਹੈ। ਦੁਆਬੇ ਦੀਆਂ ਗੱਲਾਂ। ਆਓ ਦੂਜੇ ਪਾਸੇ ਵੀ ਕਪੂਰਥਲੀਆ ਖੜਾ, ਇਹ ਬੂਲੇ ਨਗਰ ਵਾਲਾ ਘੋੜਾ ਵਧਿਆ ਹੋਇਆ, ਅਰਪਣ ਘੋੜੇ ਦੀ ਪਈ ਹੋਈ ਕਬੱਡੀ ਆ। ਰਈਏ ਬਿਆਸ ਦਾ ਏਰੀਆ ਮੇਰੇ ਪੰਜਾਬੀ ਵੀਰੋ। ਆਓ ਦੇਖਾਂਗੇ ਪਾਸੇ ਬੱਲਾ ਕਿ ਸਾਨ੍ਹਾਂ ਵਾਲੇ ਭੇੜ ਨੇ ਹੋਣੇ ਵਿੱਚ ਮੈਦਾਨਾਂ ਦੇ, ਘੋੜੇ ਉੱਪਰ ਚੱਲਦੀ ਦੇਖੀ ਅੱਜ ਦੀ ਰੇਲ।
ਰੇਲ ਜਵਾਨਾਂ ਦੇ, ਡੌਲਿਆਂ ਉੱਤੇ ਚੱਲਦੀ ਵੇਖੀ ਰੇਲ ਜਵਾਨਾਂ ਦੇ। ਆਹ ਮੈਚ ਵਿਕਰ ਜੀ ਦੋਵੇਂ ਪਾਸੇ ਟੀਮਾਂ ਚੋਟੀ ਦੀ ਹੈ। ਮੈਚ ਕਹਿੰਦਾ ਐਰ ਕਹਿੰਦੇ ਅੱਗੇ ਨਿਕਲਦੀ ਹੈ। ਜਿੰਨੀ ਸੰਗਤ ਜੁੜੀ ਹੈ, ਬਹੁਤ ਵੱਡਾ ਪਿਆਰ ਲੈ ਕੇ ਪੁੱਜੀ ਹੈ, ਸਾਰੀ ਸੰਗਤ ਦਾ ਧੰਨਵਾਦ ਹੈ। ਗੋਰਾ ਵੀਰ ਕਹਿੰਦਾ ਕਿ ਮਾਰਚ ਮਹੀਨੇ ਨੂੰ ਫਿਰ ਮਾਂਗੇ ਸਰਾਏ ਦੀ ਧਰਤੀ ਦੇ ਉੱਪਰ ਇਸੇ ਪਿੰਡ ਵੱਡਾ ਖੇਡ ਮੇਲਾ ਕਰਵਾਵਾਂਗੇ, ਦੁਨੀਆ ਪੁੱਜੇ, ਸੰਗਤ ਦਾ ਇੰਤਜ਼ਾਰ ਰਹੇਗਾ। ਆਹ ਪੁਆਇੰਟ ਕਹਿੰਦੇ ਮੀਰਾ ਕੋਟੀਆ ਸ਼ਮਸ਼ੇਰ ਆਪਣੀ ਟੀਮ ਦੇ ਖਾਤੇ ਵਿੱਚ ਜੁੜ ਗਿਆ ਹੈ। ਮੀਰਾ ਕੋਟੀਆ ਸ਼ਮਸ਼ੇਰ, ਜਿਹਦੇ ਤੇ ਲਵ ਸੰਧੂ ਸਾਡਾ ਮਰੜੀ ਖੁਰਦ ਵਾਲਾ ਆਸਟ੍ਰੇਲੀਆ ਤੋਂ ਬਹੁਤ ਵੱਡਾ ਮਾਣ ਕਰਦਾ ਹੈ ਤੇ ਨਾਲ ਫੌਜੀ ਭੋਲੇ ਕੇ ਵਾਲਾ ਇਸ ਟੀਮ ਦਾ ਕੋਚ ਹੈ। ਪਾ ਗੱਭਰੂ ਨੌਜਵਾਨ ਅਗਲੀ ਕਬੱਡੀ ਉਲਟ ਫੇਰ ਰੇਡ ਪਾਉਣ ਦੇ ਲਈ ਵਧਿਆ ਹੋਇਆ ਨੌਜਵਾਨ ਹੈ। ਕੌਡੀ ਕੌਡੀ ਖੇਡ ਦੇ ਮੈਦਾਨ ਦੇ ਵਿੱਚ ਚਾਰ ਜਾਫੀਆਂ ਦੇ ਉੱਪਰ ਬੋਲਿਆ ਹੋਇਆ ਧਾਵਾ ਡੇਰਾ ਬਾਬਾ ਨਾਨਕ ਦਾ, ਕਹਿੰਦੇ ਪਾਲਾ ਕਰਦਾ ਕੋਸ਼ਿਸ਼, ਪਰ ਆਓ ਸਾਹਮਣੇ ਭੱਜ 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 ਪਾਲਿਆ, ਫੜ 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 ਮਿੱਤਰਾ। ਆਓ ਸਾਹਮਣੇ ਪੁਆਇੰਟ ਕਹਿੰਦੇ ਮੋਗੇ ਲਈ।
ਪੁਆਇੰਟ ਘੋੜਾ ਜੋੜ ਗਿਆ, ਘੋੜਾ ਬੂਲੇ ਨੰਗਲ ਵਾਲਾ ਘੋੜਾ ਇਸ ਸਮੇਂ ਆਪਣੀ ਟੀਮ ਦੇ ਵਾਸਤੇ ਵਾਧਾ ਕਰ ਗਿਆ। ਮਾਝੇ ਦਾ Majhel ਆ ਜੱਪ ਹੈ ਡੇਰੇ ਬਾਬੇ ਨਾਨਕ ਵਾਲਾ, ਸਿਰ ਤੇ ਚਿੱਟਾ ਰੁਮਾਲ ਹੈ ਮੁੰਡੇ ਦੇ। ਸਾਹਮਣੇ ਕਹਿੰਦੇ ਪੱਟੀ ਵਾਲਾ ਬਲਜੀਤ ਵੀ ਤਿਆਰ ਖੜਾ ਹੈ। ਆ ਪੱਟੀ ਦਾ ਬਲਜੀਤ ਕੁੜੇ, ਜਿਹਦੀ ਕਬੱਡੀ ਨਾਲ ਪ੍ਰੀਤ ਕੁੜੇ, ਪੱਟੀ ਦਾ ਬਲਜੀਤ ਕੁੜੇ। ਇੱਕ ਪਾਸੇ ਜੱਪ, ਦੂਜੇ ਪਾਸੇ ਬਲਜੀਤ, ਬਲਜੀਤ ਤੇ ਜੱਪ। ਆਹ ਟੱਕਰ ਸ਼ੇਰਾਂ ਦੀ ਆ, ਟੱਕਰ ਬੱਬਰ ਸ਼ੇਰਾਂ ਦੀ। ਆਹ ਸਾਰ ਭਿੜਦੇ ਨੇ।
ਵਾਈਟ
ਹਾਂ, ਆਹ ਮੈਚ, ਆਹ ਕਬੱਡੀ ਵੇਖਣ ਵਾਲੀ ਹੈ। ਪੁਆਇੰਟ ਰੇਡਰ ਲੈ ਗਿਆ, ਪਰ ਜਾਫੀ ਕਹਿੰਦਾ ਰੇਡਰ ਦਾ ਇੰਜਨ ਹੋਣ ਵਾਲਾ ਕਰਾਤਾ ਹੈ। ਪੁਆਇੰਟ ਕਹਿੰਦੇ ਗਿਆ ਤੁਰ ਕੇ, ਪਰ ਆਇਆ ਮੋਢਿਆਂ ਤੇ ਪਿਆ। ਆਹ ਮੇਲਾ ਹੈ, ਆਹ ਮੈਚ ਸਿਰੇ ਦਾ। ਸਾਰੇ ਵੀਰਾਂ ਦਾ ਧੰਨਵਾਦ ਹੈ। ਕਾਰਜ ਸਰਪੰਚ ਜੀ, ਮਹਾਂਵੀਰ ਸਰਪੰਚ ਹੋਰੀ, ਵੀਰ ਸਾਡੇ ਮਨਦੀਪ ਤਰਸਿੱਕੀ ਹੋਰੀ, ਸਾਰੇ ਵੀਰ ਪੁੱਜੇ ਆ, ਕਮਾਂਡੋ ਕੱਥੂ ਨੰਗਲ ਜੀ, ਸਾਰਿਆਂ ਦਾ ਧੰਨਵਾਦ ਹੈ। ਆਹ ਕਹਿੰਦੇ ਕੌਡੀ ਪਾਉਣ ਦੇ ਲਈ ਫਿਰ ਹਿੰਦਾ ਉੱਚੇ ਲੰਮੇ ਕੱਦ ਦਾ ਮਾਲਕ ਹੈ, ਰੇਡ ਪਾਉਣ ਦੇ ਲਈ ਵਧਿਆ ਹੋਇਆ ਉਧਰ ਪੰਜ।
ਸੋ ਸ਼ਮਸ਼ੇਰ, ਇੱਕ ਜ਼ਰੂਰੀ ਅਨਾਉਂਸਮੈਂਟ ਹੈ ਕਿ ਛਪੰਜਾ ਸੰਤਾਲੀ ਕਰੇਟਾ ਗੱਡੀ ਜਿਹੜੀ ਹੈ ਉਹ ਰੋਡ ਦੇ ਉੱਪਰ ਲੱਗੀ, ਕਿਰਪਾ ਕਰਕੇ ਇਹਨੂੰ ਸਾਈਡ ਤੇ ਕਰ ਦਿਓ। ਕਰੇਟਾ ਗੱਡੀ ਛਪੰਜਾ ਸੰਤਾਲੀ ਨੰਬਰ, ਉਹ ਜਿਹਦੀ ਵੀ ਕਰੇਟਾ ਗੱਡੀ ਰੋਡ ਤੇ, ਕਿਰਪਾ ਕਰਕੇ ਉਹਨੂੰ ਸਾਈਡ ਤੇ ਕਰ ਦਿਓ ਵੀਰ ਜੀ। ਇਹ ਬੇਨਤੀ ਹੈ ਕਿ ਕਰੇਟਾ ਗੱਡੀ ਰੋਡ ਦੇ ਉੱਪਰ ਖੜੀ ਹੈ ਜੀ, ਛਪੰਜਾ ਸੰਤਾਲੀ ਨੰਬਰ, ਕਿਰਪਾ ਕਰਕੇ ਉਹਨੂੰ ਸਾਈਡ ਤੇ ਕਰ ਦਿਓ। ਲਓ ਇਧਰਲੇ ਪਾਸੇ ਰੇਡ ਪਾਉਣ ਲਈ ਫਿਰ ਕੌਣ ਗੱਭਰੂ ਜਾਵੇਗਾ? ਰੇਡ ਪੈਣ ਲੱਗੀ ਖੇਡ ਗਰਾਊਂਡ ਵਿੱਚ ਤੇ ਬੋਲ ਸ਼ਮਸ਼ੇਰ ਦੇ।
ਆਹ ਕਹਿੰਦੇ ਦੀਪ ਸ਼ਿਕਾਰ ਮਾਸ਼ੀਆਂ ਵਾਲਾ ਕੌਡੀ ਪਵੇਗਾ। ਡੇਰੇ ਬਾਬੇ ਨਾਨਕ ਦਾ ਏਰੀਆ ਹੈ। ਡੇਰੇ ਬਾਬੇ ਨਾਨਕ ਦੇ ਵਿੱਚ ਘੋਨੇ ਵਾਲੇ ਪਿੰਡ ਦੇ ਵਿੱਚ ਕਹਿੰਦੇ ਪੰਜ ਸਤੰਬਰ ਨੂੰ ਸਵੇਰੇ ਦਸ ਵਜੇ ਦੁਨੀਆ ਦੇ ਸਟਾਰ ਖੇਡਣੇ ਆ। ਘੋਨੇ ਵਾਲੇ ਪਿੰਡ ਦੀ ਛਿੰਝ ਬੜੀ ਮਸ਼ਹੂਰ ਹੈ, ਜਿੱਥੇ ਜੇਤੂ ਭਲਵਾਨ ਨੂੰ ਲੰਡੀ ਜੀਭ ਦਿੱਤੀ ਜਾਣੀ ਹੈ। ਪੰਜ ਸਤੰਬਰ ਨੂੰ ਸਵੇਰੇ ਦਸ ਵਜੇ ਵੱਡਾ ਸ਼ੋਅ ਮੈਚ ਗੁਰਦਾਸਪੁਰ ਲਾਈਨ ਤੇ ਬਾਬਾ ਦਿਆਲ ਸਿੰਘ ਕਬੱਡੀ ਕਲੱਬ ਸੁਰ ਸਿੰਘ ਦੀਆਂ ਟੀਮਾਂ ਦਰਮਿਆਨ ਵੱਡਾ ਮੈਚ ਖੇਡਿਆ ਜਾਵੇਗਾ। ਦੁਨੀਆ ਦੇ ਸਟਾਰ ਆਹ ਸਾਹਮਣੇ ਦੇਖ, ਆਹ ਵੱਜੀ ਥਾਪੀ, ਆਹ ਵੱਜੀ ਆ ਥਾਪੀ ਗੱਭਰੂ ਨੌਜਵਾਨ ਦੀ ਤੇ ਆਵਾਜ਼ ਜਿਹੜੀ ਆ ਉਹ ਕੱਥੂ ਨੰਗਲ ਤੱਕ ਗਈ ਹੈ। ਜਨਮ ਸਥਾਨ ਹੈ ਬਾਬਾ ਬੁੱਢਾ ਸਾਹਿਬ ਜੀ ਦਾ।
ਵੱਜਦੀ ਹੈ ਥਾਪੀ ਪੱਟ ਉੱਤੇ, ਆਵਾਜ਼ ਦਾਇਰੇ ਤੋਂ ਬਾਹਰ ਸੁਣਦੀ। ਅਰਪਣ ਘੋੜਾ ਬੂਲੇ ਨੰਗਲ ਵਾਲਾ, ਇਹ ਭੂਰੀ ਪੱਟੇ ਦੇ ਪਿੰਡਾਂ ਦਾ। ਆਓ ਸਾਹਮਣੇ ਰੇਡ ਪਾਉਣ ਦੇ ਲਈ ਇਹ ਅਰਪਣ ਘੋੜਾ ਬੂਲੇ ਨੰਗਲ ਵਾਲਾ ਵਧਿਆ ਹੋਇਆ। ਇੱਕ ਪਾਸੇ ਸੱਤੂ ਹੈ, ਦੂਜੇ ਪਾਸੇ ਜਗਦੇਵ ਕਲਾਂ ਵਾਲਾ। ਡਬਲ ਟੱਚ ਤੇ ਪੁਆਇੰਟ ਰੇਡਰ ਦੇ ਖਾਤੇ ਵਿੱਚ। ਟਿੱਕਰ ਦਾ ਇਸ਼ਾਰਾ, ਇੱਕ ਇੱਕ ਰੇਡ ਬਾਕੀ ਆ। ਆ ਸ਼ਮਸ਼ੇਰ ਹੈ, ਮੀਰਾ ਕੋਟ ਦੀ ਧਰਤੀ ਹੈ। ਸਰਦਾਰ ਗੁਰਪਿੰਦਰ ਸਿੰਘ ਨੂੰ ਮਾਣ ਹੈ ਆਪਣੇ ਪੁੱਤਰ ਦੀ ਖੇਡ ਦੇ ਉੱਪਰ। ਆ ਅਰਵਿੰਦਰ ਮਾਣ ਕਰਦਾ ਆਪਣੇ ਵੱਡੇ ਵੀਰ ਦੀ ਖੇਡ ਤੇ। ਆਓ ਸਾਹਮਣੇ ਪਾਈ ਹੋਈ ਰੇਡ, ਲੱਖਾਂ ਉਹ ਮੀਰਾ ਕੋਟ ਮਾਣ ਸਤਿਕਾਰ ਦਿੰਦਾ ਹੈ ਸ਼ੇਰੇ ਮੀਰਾ ਕੋਟੀਏ ਦੀ ਕਬੱਡੀ ਤੇ। ਆਓ ਸਾਹਮਣੇ ਪੁਆਇੰਟ ਰੇਡਰ ਦੇ ਖਾਤੇ ਵਿੱਚ, ਮੀਰਾ ਕੋਟੀਆ ਸ਼ਮਸ਼ੇਰ ਇੱਕ ਅੰਕ ਦਾ ਵਾਧਾ ਕਰਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਅਰਪਣ ਘੋੜਾ ਚੱਲੇ ਸ਼ਮਸ਼ੇਰ ਪਾ ਮਾਤ ਮੁੰਡੇ ਦੀ।
ਅਰਪਣ ਘੋੜਾ ਕਹਿੰਦੇ ਰੇਡ ਪਾਉਣ ਦੇ ਲਈ ਵਧਿਆ ਹੋਇਆ ਗੱਭਰੂ ਨੌਜਵਾਨ ਹੈ। ਉਧਰ ਇਸੇ ਇਲਾਕੇ ਦਾ ਕਹਿੰਦੇ ਗੁੱਜਰਪੁਰੇ ਪਿੰਡ ਦਾ ਚੈਨਾ ਮਹਾਬਲੀ ਕਬੱਡੀ ਦਾ, ਉਹ ਵੀ ਵੀਰ ਜਿਹੜਾ ਇੰਗਲੈਂਡ ਤੋਂ ਲਾਈਵ ਜੁੜਿਆ ਹੋਇਆ ਤੇ ਪੰਜਾਬ ਲਾਇਨ ਕਬੱਡੀ ਕਲੱਬ ਮਾਝਾ ਦੀ ਟੀਮ ਦੇ ਜਿਹੜਾ ਉਹ ਸਪੋਰਟ ਕਰਦਾ ਹੈ। ਸਾਡੇ ਵੀਰ ਦਾ ਧੰਨਵਾਦ ਹੈ। ਚੈਨਾ ਗੁੱਜਰਪੁਰੀ ਮਹਾਬਲੀ ਕਬੱਡੀ ਖਿਡਾਰੀ, ਉਹ ਵੀ ਇੰਗਲੈਂਡ ਤੋਂ ਲਾਈਵ ਜੁੜਿਆ ਹੋਇਆ। ਆਹ ਸਾਹਮਣੇ ਮੁਕਾਬਲਾ ਚੋਟੀ ਦਾ, ਆਹ ਮੁਕਾਬਲਾ ਚੋਟੀ ਦਾ। ਉਧਰ ਪੰਜ ਸਤੰਬਰ ਨੂੰ ਫਤਿਹਗੜ੍ਹ ਸ਼ੂਕਰਚੱਕ ਦੀ ਧਰਤੀ ਦੇ ਉੱਪਰ ਬਹੁਤ ਵੱਡਾ ਜਿਹੜਾ ਹੈ ਉਹ ਕਬੱਡੀ ਦਾ ਸ਼ੋਅ ਮੈਚ ਖੇਡਿਆ ਜਾਣਾ। ਦੁਨੀਆ ਦੇ ਸੁਪਰਸਟਾਰ ਪੁੱਜਣਗੇ, ਹੁੰਮ ਹਮਾ ਕੇ ਸਾਰੀ ਸੰਗਤ ਜਿਹੜੀ ਪੁੱਜਿਓ। ਤੇ ਅੱਠ ਸਤੰਬਰ ਨੂੰ ਪਿੰਡ ਉੱਤੋਕੇ ਦੇ ਵਿੱਚ ਗੁਰਦੁਆਰਾ ਨਾਗੀਵਾਲ ਸਾਹਿਬ ਵਿਖੇ ਵੱਡਾ ਜਿਹੜਾ ਕਬੱਡੀ ਦਾ ਸ਼ੋਅ ਮੈਚ ਹੋਵੇਗਾ।
ਸੋ ਸ਼ਮਸ਼ੇਰ, ਛੇ ਸਤੰਬਰ ਨੂੰ ਮੀਰਾ ਕੋਟ ਦੀ ਧਰਤੀ ਤੇ ਸ਼ਹੀਦਾਂ ਦੀ ਯਾਦ ਅੰਦਰ ਸ਼ਹੀਦੀ ਜੋੜ ਮੇਲਾ ਗੁਰਦੁਆਰਾ ਮੜਾ ਸਾਹਿਬ ਦੀ ਧਰਤੀ ਤੇ ਹੋਵੇਗਾ ਤੇ ਸ਼ਾਮ ਨੂੰ ਕਬੱਡੀ ਦਾ ਸ਼ੋਅ ਮੈਚ, ਇੱਕ ਪਾਸੇ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ, ਦੂਜੇ ਪਾਸੇ ਪੰਜਾਬ ਲਾਇਨਸ ਕਬੱਡੀ ਕਲੱਬ ਮਾਝਾ।
ਉਧਰ ਤੇਰਾਂ ਤੇ ਚੌਦਾਂ ਤਰੀਕ ਜਿਹੜੀ ਹੈ ਉਹ ਪਿੰਡ ਜਾਂਗਲੇ ਦੇ ਖੇਡ ਮੇਲੇ ਦੀ ਹੈ। ਤੇਰਾਂ ਤੇ ਚੌਦਾਂ ਸਤੰਬਰ ਨੂੰ ਜਾਂਗਲੇ ਪਿੰਡ ਦੀ ਧਰਤੀ ਦੇ ਉੱਪਰ ਵੱਡਾ ਖੇਡ ਮੇਲਾ ਹੋਵੇਗਾ। ਗੁਰਪ੍ਰੀਤ ਸਿੰਘ ਜੀ ਸਰਪੰਚ ਸਾਹਿਬ ਜਾਂਗਲੇ ਵਾਲੇ ਗਿੱਲ ਸਾਹਿਬ ਆਪਣੇ ਸਾਥੀਆਂ ਨਾਲ ਮਿਲ ਕੇ ਸੱਦੇ ਦੇ ਰਿਹਾ ਕਿ ਤੇਰਾਂ ਤੇ ਚੌਦਾਂ ਸਤੰਬਰ ਨੂੰ ਜਿਹੜਾ ਵੱਡਾ ਖੇਡ ਮੇਲਾ ਉਹ ਪਿੰਡ ਜਾਂਗਲੇ ਦੀ ਧਰਤੀ ਦੇ ਉੱਪਰ ਹੋਵੇਗਾ। ਆਪ ਸਭ ਸੰਗਤਾਂ ਨੂੰ ਖੁੱਲੇ ਸੱਦੇ ਪੱਤਰ ਨੇ, ਹੁੰਮ ਹੁਮਾ ਕੇ ਪੁੱਜੋ। ਅੱਜ ਦਾ ਖੇਡ ਮੇਲਾ ਅੱਜ ਕਬਲ ਤੇਰੀਆਂ ਦੋ ਕੋਟੀਆਂ ਹੋਈਆਂ। ਮੈਂ ਵੀਰਾਂ ਨੂੰ ਬੇਨਤੀ ਕਰਦਾ, ਗੋਰਾ ਵੀਰ ਮੇਰੀ ਆਵਾਜ਼ ਨਹੀਂ ਸੁਣਦਾ, ਗੋਰਾ ਮਾਂਗੇ ਤਰਾਈ ਵਾਲਾ ਵੀਰ ਮੇਰੇ ਕੋਲ ਪੁੱਜੇ। ਉਹਦੇ ਜਿਹੜੇ ਸਾਥੀ ਵੀਰ ਸੀਗੇ ਉਹ ਮੇਰੇ ਕੋਲ ਦਾ ਵੀਰ ਸਾਡਾ ਬਹੁਤ ਮਿਹਨਤ ਕੀਤੀ ਇਹਦੇ ਵੀਰਾਂ ਨੇ, ਇਹਦੇ ਸਾਥੀਆਂ ਨੇ ਤੇ ਸੋਹਣੀ ਗਰਾਊਂਡ ਬਣਾਈ ਤੇ ਮੈਚ ਵੀ ਸੋਹਣਾ ਹੋਇਆ। ਬਹੁਤ ਸੋਹਣਾ ਮੈਚ ਖੇਡ ਗਰਾਊਂਡ ਦੇ ਵਿੱਚ ਹੈ ਤੇ ਮੈਚ ਦੀ ਸਮਾਪਤੀ ਸਕੋਰ ਹੈ ਸ਼ਹੀਦ ਬਾਬਾ ਦੀਪ ਸਿੰਘ ਕਬੱਡੀ ਕਲੱਬ ਤੋਤਾ ਸਿੰਘ ਵਾਲਾ ਜ਼ਿਲ੍ਹੇ ਮੋਗੇ ਦੀ ਟੀਮ ਦੇ ਤੇ ਇਕੱਤੀ ਪੁਆਇੰਟ ਨੇ ਪੰਜਾਬ ਲਾਇਨ ਕਬੱਡੀ ਕਲੱਬ ਮਾਝੇ ਦੀ ਟੀਮ ਦੇ। ਪੰਜਾਬ ਲਾਇਨ ਕਬੱਡੀ ਕਲੱਬ ਮਾਝੇ ਦੀ ਟੀਮ ਜਿਹੜੀ ਆ ਅੱਜ ਦੇ ਮੁਕਾਬਲੇ ਦੀ ਜੇਤੂ ਬਣੀ ਆ। ਗੁਰਵੀਰ ਫੌਜੀ ਭੋਲੇ ਕੇ ਵਾਲੇ ਨੂੰ ਮੁਬਾਰਕਬਾਦ ਦੇਵਾਂਗੇ। ਅੱਜ ਟੀਮ ਲੈ ਕੇ ਬਤੌਰ ਕੋਚ ਖੇਡ ਗਰਾਊਂਡ ਦੇ ਵਿੱਚ ਪੁੱਜਿਆ ਤੇ ਟੀਮ ਜਿਹੜੀ ਅੱਜ ਦੇ ਮੁਕਾਬਲੇ ਦੇ ਵਿੱਚ ਜਿੱਤ ਪ੍ਰਾਪਤ।